ਅੱਜ ਖੜੇ ਆ ਜੀ ਪਟਿਆਲਾ ਸ਼ਹਿਰ ਦੇ ਵਿੱਚ ਤੇ ਇੱਥੇ ਦੀ ਇੱਕ ਬੜੇ ਦਿਨਾਂ ਤੋਂ ਭਰਾਵਾਂ ਦੀ ਡਿਮਾਂਡ ਸੀਗੀ ਵੀ ਇੱਥੇ ਇੱਕ ਨਾ ਭਰਾ ਸਾਡਾ ਪੰਜਾਬੀ ਭਰਾ ਆ ਤੇ barfi ਵੇਚਦੇ ਆ, ਤੇ ਮੈਂ ਕਿਹਾ ਵੀ ਕਿਉਂ ਨਾ ਅੱਜ ਫਿਰ ਭਰਾਵਾਂ ਦੇ ਕੋਲ ਜਾ ਕੇ ਬਾਈ ਦੀ barfi ਟੇਸਟ ਕੀਤੀ ਜਾਵੇ। ਪਹਿਲਾਂ ਵੀ ਇੱਥੇ ਆਪਾਂ ਇੱਕ ਦਿਖਾਈ ਸੀ, ਇੱਥੇ ਬਾਈ ਲਾਉਂਦੇ ਆ ਸਕਾਰਪੀਓ ਵਾਲੇ barfi ਲਾਉਂਦੇ ਦੇਸੀ, ਉਹ ਪਰਲੇ ਪਾਸੇ ਲਾਉਂਦੇ ਨੇ ਉਹ ਜਿੱਥੇ ਰੇਮੰਡ ਦਾ ਸ਼ੋਰੂਮ ਆ। ਤੇ ਇੱਧਰ ਨੇ ਬਾਈ ਹੁਣੀ, ਆ ਲਓ ਜੀ ਪਿੰਡਾਂ ਵਾਲੇ ਘਰ ਦੀ barfi. ਇਹ ਲੱਗਦਾ ਬਾਈ ਨੇ ਅੱਧਾ ਨਾਂ ਤਾਂ ਸਾਡਾ ਚੋਰੀ ਕਰ ਲਿਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਭਾਈ ਪਹਿਲਾਂ ਦੱਸੋ, ਜਿਹੜਾ ਪਿੰਡਾਂ ਵਾਲੇ ਆ ਉਹ ਸਾਡਾ ਚ ਨਾਮ ਲੈ ਲਿਆ ਪਹਿਲਾਂ?
ਨਹੀਂ ਜੀ, ਅਸੀਂ ਖੁਦ ਨਹੀਂ ਨਹੀਂ ਬਾਈ ਜੀ, ਪਿੰਡ ਤੋਂ ਬਿਲੋਂਗ ਕਰਦੇ ਆ ਜੀ।
ਮੈਨੂੰ ਲੱਗਦਾ ਸਾਡਾ ਪਹਿਲਾਂ ਲੈ ਲਿਆ pinda vale vlogger. ਕੀ ਬਾਤ ਹੈ ਭਾਜੀ, ਕੀ ਹਾਲ ਚਾਲ ਆ?
ਬਹੁਤ ਵਧੀਆ, ਠੀਕ ਠਾਕ ਜੀ, ਤੁਸੀਂ ਦੱਸੋ?
ਠੀਕ ਠਾਕ ਹੋ?
ਹਾਂਜੀ ਵਧੀਆ ਜੀ।
ਤੇ ਭਾਜੀ ਆ ਤੁਸੀਂ ਇੱਕ ਬਣਾਉਂਦੇ ਹੋ ਘਰ ਦੇ ਵਿੱਚ ਜਿਹੜਾ ਸਮਾਨ ਆ, ਇਹ ਕਿਹੜੇ ਕਿਹੜੇ ਆ?
ਹਾਂਜੀ।
ਗੁੜ ਦੇ ਲੱਡੂ ਹੋ ਗਿਆ, ਗਾਜਰ ਪਾਕ ਹੋ ਗਿਆ, ਪਿੰਨੀਆਂ ਹੋ ਗਈਆਂ।
ਹਾਂਜੀ।
ਭਾਈ ਕਿਹੜੀ ਕਿਹੜੀ ਪਿੰਨੀ ਬਣਾਉਂਦੇ ਹੋ ਤੇ ਕਿਹੜੀ ਕਿਹੜੀ ਤੁਹਾਡੀ barfi ਹੁੰਦੀ ਹੈ?
ਆਪਣੇ ਕੋਲ ਖੋਏ ਵਾਲੀ ਘਰ ਦੀ barfi ਹੁੰਦੀ ਹੈ ਜੀ।
ਅੱਛਾ ਜੀ।
ਹਾਂਜੀ, ਤੇ ਗਾਜਰ ਪਾਕ ਬਣਿਆ ਹੁੰਦਾ ਜੀ।
ਓਕੇ।
ਹਾਂਜੀ, ਗਜਰੇਲਾ ਮਿਲ ਜਾਂਦਾ ਜੀ, ਪਿੰਨੀ ਆਪਣੇ ਕੋਲ ਅਲਸੀ ਲਈ।
ਅੱਛਾ, ਗਾਜਰ ਪਾਕ ਤੇ ਗਜਰੇਲੇ 'ਚ ਫਰਕ ਹੁੰਦਾ?
ਹਾਂਜੀ।
ਕੀ ਫਰਕ ਹੁੰਦਾ?
ਉਹਦੇ ਵਿੱਚ ਜਿਹੜਾ ਗਾਜਰ ਪਾਕ ਹੈ ਜੀ, ਉਹਦੇ ਵਿੱਚ ਦੁੱਧ ਵਿੱਚ ਕਾੜ ਕੇ ਤੇ ਦੇਸੀ ਘੀ ਤੜਕਾ ਲਾ ਕੇ ਫਿਰ ਬਣਾਉਣੇ ਜੀ।
ਅੱਛਾ।
ਗਾਜਰ ਪਾਕ, ਗਜਰੇਲਾ ਸੌਰੀ।
ਅੱਛਾ।
ਗਾਜਰ ਪਾਕ ਜਿਵੇਂ ਸਿੰਪਲ ਆਪਣਾ ਗਾਜਰਾਂ ਤੇ ਖੋਇਆ ਮਿਕਸ ਕਰਕੇ ਫਿਰ ਬਣਾਉਣੇ ਜੀ।
ਅੱਛਾ।
ਹਾਂਜੀ।
ਤੇ ਗਜਰੇਲਾ ਤੇ ਗਾਜਰ, ਮੈਨੂੰ ਲੱਗਾ ਵੀ ਗਾਜਰ ਪਾਕ ਮਾਲਵੇ 'ਚ ਕਹਿੰਦੇ ਆ ਤੇ ਉਹਨੂੰ ਗਜਰੇਲਾ ਜਿਹੜਾ ਆ ਮਾਲਵਾ ਦੁਆਬੇ 'ਚ ਕਹਿੰਦੇ ਆ।
ਨਹੀਂ ਨਹੀਂ। ਨਹੀਂ ਨਹੀਂ ਜੀ,
ਅੱਛਾ, ਇਹ ਫਰਕ ਅਲੱਗ-ਅਲੱਗ ਆ।
ਕਨਸੈਪਟ ਅਲੱਗ-ਅਲੱਗ ਨੇ ਦੋਵੇਂ।
ਓਕੇ।
ਹਾਂਜੀ।
ਚਾਹਣੀ ਦੇ ਵਿੱਚ ਜਿਹੜੀ ਗਜਰੇਲਾ ਬਣਦਾ ਉਹ ਚਾਹਣੀ 'ਚ ਬਣਦਾ,
ਅੱਛਾ, ਗਜਰੇਲਾ ਚਾਹਣੀ 'ਚ ਬਣਦਾ ਆ,
ਹਾਂਜੀ, ਗਾਜਰ ਨੂੰ ਦੁੱਧ ਨੂੰ।
ਗਾਜਰ ਪਾਕ ਬਣਦਾ।
ਅੱਛਾ, ਉਹ ਦੁੱਧ ਦੇ ਵਿੱਚ ਬਣਦਾ ਆ।
ਹਾਂਜੀ।
ਠੀਕ ਹੈ ਭਾਜੀ। ਤੇ ਭਾਜੀ ਕਦੋਂ ਤੋਂ ਸ਼ੁਰੂ ਕੀਤਾ ਕੰਮ ਤੇ ਕਿੰਨੀ ਦੇਰ ਹੋ ਗਈ ਆ ਕੰਮ ਕਰਦੇ?
ਮੈਂ ਤਕਰੀਬਨ ਦੀਵਾਲੀ ਤੋਂ 15-20 ਦਿਨ ਪਹਿਲਾਂ ਕੰਮ ਸ਼ੁਰੂ ਕੀਤਾ ਸੀਗਾ ਜੀ।
ਅੱਛਾ ਜੀ।
ਹਾਂਜੀ, ਤੇ ਉਰੇ ਪਟਿਆਲਾ ਸ਼ਹਿਰ ਦੇ ਵਿੱਚ ਸ਼ੁਰੂ ਕੀਤਾ ਜੀ ਆਪਦਾ ਕੰਮ।
ਵੀ ਰਿਸਪੌਂਸ ਕਿਵੇਂ ਆ ਇੱਥੇ?
ਸੰਗਰੂਰ ਤੋਂ ਮੈਂ ਬੇਸਿਕਲੀ ਬਿਲੋਂਗ ਕਰਦਾ ਈਰਵਾਲ ਖੇੜੇ। ਰਿਸਪੌਂਸ ਬਹੁਤ ਸੋਹਣਾ ਮਹਾਰਾਜ ਦੀ ਕਿਰਪਾ ਨਾਲ ਜੀ।
ਅੱਛਾ, ਸਭ ਤੋਂ ਵੱਡੀ ਨਾ ਇੱਕ ਲੋਕਾਂ ਦੀ ਹੁੰਦੀ ਆ ਸਵਾਲ ਹੁੰਦਾ ਆ ਵੀ ਮੱਝਾਂ ਆਪਣੀਆਂ ਨੇ ਕਿ ਦੁੱਧ ਡੇਅਰੀ ਤੋਂ ਲੈਂਦੇ ਹੋ?
ਮੱਝਾਂ ਮੇਰੇ ਖੁਦ ਆਪਦੀਆਂ ਨੇ ਜੀ। ਮੈਂ ਬਾਕੀ ਬੇਸਿਕਲੀ ਆਪਦਾ ਮੇਰਾ ਜਿਹੜਾ ਕੀਤਾ, ਮੈਂ ਪ੍ਰਾਈਵੇਟ ਪ੍ਰੈਕਟਿਸ ਵੈਟਰਨਰੀ ਡਾਕਟਰ ਹਾਂ ਜੀ।
ਅੱਛਾ।
2011 ਤੋਂ ਮੈਂ ਪ੍ਰਾਈਵੇਟ ਪ੍ਰੈਕਟਿਸ ਕਰ ਰਿਹਾ ਆਪਦੀ।
ਓਕੇ।
ਹਾਂਜੀ, ਖੁਦ ਮੇਰਾ ਫਾਰਮ ਹੈ, ਮੇਰੇ ਕੋਲ ਸਾਹੀਵਾਲ ਗਾਵਾਂ ਤੇ ਆਪਦੀਆਂ ਮੱਝਾਂ ਰੱਖੀਆਂ ਨੇ। ਜੇ ਮੇਰੇ ਕੋਈ ਕਈ ਵਾਰ ਹੁੰਦਾ ਨਹੀਂ ਕੋਈ ਕਸਟਮਰ ਕਹੇ ਵੀ ਅਸੀਂ ਜਾ ਕੇ ਦੇਖਣਾ, ਮੇਰੇ ਖੁਦ ਆਪਣੇ ਪਸ਼ੂ ਘਰ ਦੇਖ ਸਕਦਾ, ਆਪਦੀ ਕੋਈ ਚੀਜ਼ ਵੀ ਬਣਾਉਣੀ ਆ ਕਸਟਮਰ ਨਿਗਾਹ ਸਾਹਮਣੇ ਆਪਣੇ ਕੋਲ ਬਣਵਾ ਸਕਦਾ।
ਅੱਛਾ। ਅੱਛਾ, ਕੋਲ ਬਹਿ ਕੇ ਕਰ ਸਕਦਾ।
ਕੋਲ ਬਹਿ ਕੇ। ਹਾਂਜੀ।
ਓਕੇ। ਤੇ ਨਹੀਂ ਹੁਣ ਜਿਹੜਾ ਤੁਹਾਡੇ ਕੋਲ ਤੁਸੀਂ ਗਾਜਰ ਪਾਕ ਬਣਾਉਂਦੇ ਹੋ ਜਾਂ ਗਜਰੇਲਾ ਬਣਾਉਂਦੇ ਹੋ, ਉਹ ਸਾਹੀਵਾਲ ਗਾਈਆਂ ਦਾ ਦੁੱਧ ਆਉਂਦਾ ਕਿ ਮੱਝਾਂ ਦੇ ਦੁੱਧ ਆਉਂਦਾ?
ਮਿਕਸ ਦੁੱਧ ਦਾ ਬਣਾਉਣੇ ਆ ਜੀ।
ਮਿਕਸ ਦੁੱਧ ਆ।
ਹਾਂਜੀ।
ਤੇ ਜਿਹੜੀ barfi ਬਣਾਉਂਦੇ ਹੋ?
ਇਹ ਵੀ ਮਿਕਸ ਦੁੱਧ ਦੀ ਹੁੰਦੀ ਹੈ, ਸਾਹੀਵਾਲ ਦੇ ਗਾਵਾਂ ਦੇ ਤੇ ਮੱਝਾਂ ਦਾ ਦੁੱਧ ਹੁੰਦਾ।
ਅੱਛਾ, ਸਾਹੀਵਾਲ ਦੇ ਵਿੱਚ ਖੋਆ ਬਹੁਤ ਘੱਟ ਨਿਕਲਦਾ ਦੁੱਧ ਗਾਂ ਦੇ ਵਿੱਚੋਂ
ਥੋੜ੍ਹਾ ਜਿਹਾ ਹਾਂਜੀ ਫਰਕ ਆ ਮੱਝਾਂ ਦੇ ਦੁੱਧ ਨਾਲ।
ਹਨਾ?
ਹਾਂਜੀ
ਕਿੱਥੇ ਮੱਝਾਂ ਦੇ ਵਿੱਚ 5 ਕਿਲੋ ਦੁੱਧ ਮਗਰ ਲਗਭਗ ਤੁਹਾਨੂੰ 1200-1300 ਗ੍ਰਾਮ ਮਿਲ ਜਾਣਾ, ਕਿਤੇ ਉਹੀ ਗਾਵਾਂ ਦੇ ਵਿੱਚ ਜਾ ਕੇ ਤੁਹਾਨੂੰ 7-8 ਕਿਲੋ 9 ਕਿਲੋ ਦੁੱਧ ਦੇ ਵਿੱਚ ਜਾ ਕੇ ਤੁਹਾਨੂੰ ਕਿਲੋ।
ਹਾਂਜੀ, ਬਹੁਤ ਪਾਊਡਰ ਘੱਟ ਹੁੰਦਾ ਹੈ ਗਾਵਾਂ ਦੇ ਦੁੱਧ 'ਚ।
ਹਾਂਜੀ।
ਹਾਂਜੀ,
ਤੇ ਸਾਹੀਵਾਲ ਦੇ ਵਿੱਚ ਵੀ ਸੇਮ ਹੀ ਆ?
ਸੇਮ ਹੀ ਦਿੱਕਤ। ਹਾਂਜੀ।
ਅੱਛਾ, ਤੇ ਬਾਈ ਇੱਕ ਹੋਰ ਚੀਜ਼ ਆ ਵੀ ਰੇਟ ਬਹੁਤ ਤੁਹਾਡਾ ਇੱਕ ਹਾਈ ਆ, ਕਲੀਅਰ ਜੀ ਗੱਲ ਕਰਾਂ ਮੈਂ, barfi ਦਾ ਰੇਟ 1000 ਰੁਪਏ ਕਿਲੋ ਆ।
ਹਾਂਜੀ
ਤੇ ਕੀ ਐਸਾ barfi ਦੇ ਵਿੱਚ ਪਾਉਂਦੇ ਹੋ ਜਿਹੜਾ 1000 ਰੁਪਏ ਕਿਲੋ ਰੇਟ ਰੱਖਿਆ ਬਾਈ?
ਬਾਈ, ਜਿਹੜੀ ਆਪਣੀ ਕੁਆਲਿਟੀ ਸਾਡੀ ਉਸ ਦੇ ਰੇਟ ਅਸੀਂ 1000 ਰੁਪਏ ਕਿਲੋ ਲੈ ਰਹੇ ਜੀ।
ਅੱਛਾ।
ਹਾਂਜੀ, ਸਾਡਾ ਇਸ ਦੇ ਵਿੱਚ ਅਸੀਂ ਬਿਲਕੁਲ ਚੀਨੀ ਕਿਸੇ ਚੀਜ਼ ਨੂੰ ਯੂਜ਼ ਨਹੀਂ ਕਰਦੇ ਹੈਗੇ ਜੀ।
ਅੱਛਾ।
ਤੇ ਜਿਵੇਂ ਸਾਡਾ ਹੁਣ ਇੱਕ ਸਿਸਟਮ ਰੱਖਿਆ, ਕੋਈ ਸਾਡੀ ਚੀਜ਼ ਕਿਤੇ ਵੀ ਤੁਸੀਂ ਲੈਬ ਤੋਂ ਟੈਸਟ ਕਰਾਓ ਜੀ, ਕੋਈ ਇਸ ਵਿੱਚ ਮਿਲਾਵਟ ਮਿਲਦੀ ਸੀ ਕਸਟਮਰ ਦੀ 50,000 ਰੁਪਏ ਸਾਡਾ ਪ੍ਰਾਈਸ ਹੋਊਗਾ ਜੀ।
ਅੱਛਾ। ਨਹੀਂ, ਮੈਨੂੰ ਗੱਲ ਦੱਸੋ, ਤੇ ਜਿਹੜੇ ਤੁਸੀਂ ਚੀਨੀ ਦੀ ਗੱਲ ਕਰਦੇ ਵੀ ਤੁਸੀਂ ਚੀਨੀ ਨਹੀਂ ਪਾਉਂਦੇ, ਫਿਰ ਉਹ ਚ ਪਾਉਂਦੇ ਕੀ ਹੋ?
ਹਾਂਜੀ,
ਖੰਡ ਦੇ ਵਿੱਚ, ਖੰਡ ਦੇ ਰੂਪ 'ਚ ਕੀ ਪਾਉਂਦੇ ਹੋ?
ਅਸੀਂ ਦੇਸੀ ਖੰਡ ਵਰਤ ਰਹੇ ਜੀ,
ਅੱਛਾ, ਦੇਸੀ ਖੰਡ ਪਾਉਂਦੇ ਹੋ।
ਦੇਸੀ ਖੰਡ ਵਰਤ ਰਹੇ ਹਰੇਕ ਚੀਜ਼ ਦੇ ਵਿੱਚ।
ਅੱਛਾ।
ਹਾਂਜੀ, ਬਾਕੀ ਮਿੱਠਾ ਆਪਣਾ ਇੰਨਾ ਲਾਈਟ ਹੁੰਦਾ, ਕੋਈ ਬੱਚੇ ਬਜ਼ੁਰਗ ਜੋ ਵੀ ਖਾ ਸਕਦੇ ਜੀ।
ਕਿੰਨੇ ਕਿਲੋ ਮਗਰ ਕਿੰਨਾ ਪਾਉਂਦੇ ਹੋ? ਕਿਲੋ ਖੋਏ ਮਗਰ ਕਿੰਨੀ ਖੰਡ ਹੁੰਦੀ ਤੁਹਾਡੀ?
1 ਕਿਲੋ ਖੋਏ ਵਿੱਚ ਅਸੀਂ 100 ਗ੍ਰਾਮ ਖੰਡ ਪਾਉਣੇ ਦੇਸੀ ਜੀ, 100 ਗ੍ਰਾਮ ਜੀ।
100 ਗ੍ਰਾਮ। ਦੇਖ ਲਓ, ਬਾਅਦ 'ਚ ਲੋਕਾਂ ਨੇ ਚੈੱਕ ਕਰਨ ਆ ਜਾਣਾ।
ਨਹੀਂ, ਜਿੱਥੇ ਮਰਜ਼ੀ ਚੈੱਕ ਕਰਾਉਣ ਜੀ। 50,000 ਰੁਪਏ ਤੁਹਾਨੂੰ ਦੱਸਿਆ ਮੇਰਾ ਪ੍ਰਾਈਸ ਹੈ, ਜੇ ਕੋਈ ਸਾਡੀ ਚੀਜ਼ ਦੇ ਵਿੱਚ ਕੋਈ ਮਿਲਾਵਟ ਹੋ ਕਿਸੇ ਵੀ ਤਰ੍ਹਾਂ ਦੀ ਜੀ।
ਅੱਛਾ, ਜੇ ਕੋਈ ਮਿਲਾਵਟ ਕਰ ਦੇਵੇ।
ਹਾਂਜੀ, ਜੇ ਕੋਈ ਮਿਲਾਵਟ ਕਰ ਦਵੇ ਜੀ ਕਸਟਮਰ ਲਈ 50,000 ਰੁਪਏ ਸਾਡਾ ਪ੍ਰਾਈਸ ਹੈ ਜੀ।
ਅੱਛਾ,
ਹਾਂਜੀ, ਸੱਚੀ ਸੁੱਚੀ ਕਿਰਤ ਕਰ ਰਹੇ ਪਰਮਾਤਮਾ ਨਾਮ ਲੈ ਕੇ ਜੀ।
ਕੀ ਬਾਤ ਹੈ ਬਾਈ। ਕਿਤੇ ਲੱਗਦਾ ਨਹੀਂ ਵੀ ਆਪਾਂ 1000 ਰੁਪਇਆ ਰੇਟ ਰੱਖ ਕੇ ਕਸਟਮਰ ਥੋੜੇ ਘੱਟ ਜਾਂਦੇ ਨੇ, ਵੀ ਜੇ 500 ਰੁਪਇਆ, 600 ਰੁਪਇਆ, 700 ਰੁਪਇਆ ਹੁੰਦਾ ਤੇ ਉਹ ਜ਼ਿਆਦਾ ਵਿਕਣੀ ਸੀ ਉਹਨੀ ਚੀਜ਼?
ਨਹੀਂ ਜੀ, ਮੇਰਾ ਦੇਖੋ ਜਿਹੜੀ ਚੀਜ਼ ਆ, ਮੇਰਾ ਸਭ ਤੋਂ ਪਹਿਲਾਂ ਸਿਸਟਮ ਹੈ ਮੈਂ ਲੋਕਾਂ ਨੂੰ ਸ਼ੁੱਧ ਤੇ ਪਿਓਰਟੀ ਚੀਜ਼ ਦੇਣੀ, ਕਸਟਮਰ ਬਾਅਦ ਚ।
ਹੂੰ
ਪਹਿਲਾਂ ਮੈਂ ਇੱਕ ਜਿਹੜਾ ਮੇਰੇ ਕਸਟਮਰ ਡੀਲ ਆ, ਮੇਰਾ ਕੋਈ ਫੈਮਿਲੀ ਰਿਲੇਸ਼ਨ ਨਹੀਂ ਹੈ ਕਸਟਮਰ ਨੇ ਕੋਈ, ਮੈਂ ਇਹ ਸਮਝ ਕੇ ਮੇਰਾ ਕੋਈ ਕਸਟਮਰ ਆਇਆ ਮੇਰੇ ਕੋਲ ਜੀ, ਮੈਂ ਤਾਂ ਇਹ ਸਮਝਿਆ ਮੇਰੇ ਕੋਲ ਇੱਕ ਮੇਰਾ ਪਰਮਾਤਮਾ ਚੱਲ ਕੇ ਆ ਰਿਹਾ ਜੀ, ਉਹਨੂੰ ਹਾਜ਼ਰ ਨਾਜ਼ਰ ਸਮਝ ਕੇ ਹਰ ਵੇਲੇ।
ਹੂੰ ਅੱਛਾ। ਅੱਛਾ। ਹੂੰ
ਕਿਸੇ ਵੀ ਚੀਜ਼ ਦੇ ਵਿੱਚ ਅਸੀਂ ਕੋਈ ਮਿਲਾਵਟ ਨਹੀਂ ਕਰਨੀ ਜੀ। ਜੇ ਕੋਈ ਮੇਰਾ ਰੇਟ ਆਈ, ਮੇਰੇ ਕੁਆਲਿਟੀ ਦਾ ਰੇਟ ਹੋਊਗਾ।
ਹੂੰ ਬਈ ਦੁੱਧ ਦੇ ਵਿੱਚ ਜਿਹੜਾ ਜਦੋਂ ਹੁਣ ਦੁੱਧ ਆ ਚੋਣਾ, ਹੁਣ ਅੱਜ ਕੱਲ੍ਹ ਤਾਂ ਹਰੇਕ ਚੀਜ਼ 'ਚ ਰੇਹ ਸਪਰੇਆਂ ਆਉਂਦੀਆਂ, ਪੱਠਿਆਂ 'ਚ ਵੀ ਆਉਂਦੀਆਂ ਨੇ, ਤੇ ਆਪਾਂ ਸ਼ੁੱਧ ਕਿਵੇਂ ਕਵਾਂਗੇ ਉਹ ਚੀਜ਼ ਨੂੰ ਕਿ ਤੁਹਾਡੇ ਪੱਠੇ ਜਿਹੜੇ ਆਰਗੈਨਿਕ ਨੇ ਜਾਂ ਕਿਵੇਂ, ਕਿਸ ਤਰੀਕੇ ਨਾਲ? ਮੈਨੂੰ ਥੋੜਾ ਉਹ ਵੀ ਕਲੀਅਰ ਕਰੋ ਭਾਜੀ।
ਮੇਰਾ ਜੀ ਜਿਵੇਂ ਵੀ ਕੋਈ ਚੀਜ਼ ਹੈ ਪੱਠੇ ਵਿੱਚ ਮੇਰੇ ਕੋਈ ਜਾ ਕੇ ਦੇਖ ਲਓ, ਅਸੀਂ ਜਿਵੇਂ ਆਪਣਾ ਯੂਰੀਆ ਜੀ ਬਿਲਕੁਲ ਲਾਈਟ ਪਾਉਣੇ ਜੀ ਅਸੀਂ।
ਅੱਛਾ।
ਹਾਂਜੀ, ਕੋਈ ਮੇਰੇ ਪਸ਼ੂ ਦੇ ਵਿੱਚ ਮੈਂ ਕਦੇ ਕੋਈ ਆਕਸੀਟੋਸਿਨ ਯੂਜ਼ ਨਹੀਂ ਕੀਤਾ ਹੈਗਾ ਜੀ।
ਅੱਛਾ।
ਹਾਂਜੀ, ਵਿੱਚ ਕੋਈ ਨੈਚੁਰਲ ਜਿਵੇਂ ਦੁੱਧ ਹੋਊਗਾ ਉਵੇਂ ਅਸੀਂ ਚੋਣੇ ਹੈਗੇ।
ਹੂੰ
ਖਾਦਾਂ ਵਿੱਚ ਵੀ ਅਸੀਂ ਬਹੁਤ ਹੱਦ ਤੱਕ ਅਸੀਂ ਆਮ ਫਾਰਮਰ ਨੂੰ ਬਹੁਤ ਘੱਟ ਰੇਹ ਸਪਰੇ ਯੂਜ਼ ਕਰਦੇ ਹਾਂ। ਹਾਂਜੀ, ਬਹੁਤ ਘੱਟ ਯੂਜ਼ ਕਰਦੇ ਹਾਂ ਜੀ।
ਅੱਛਾ, ਬਹੁਤ ਘੱਟ ਕਰਦੇ ਹੋ। ਅੱਛਾ, ਮਤਲਬ ਉਹਦਾ ਕੋਈ ਸਿਹਤ ਦੇ ਨੁਕਸਾਨ ਤਾਂ ਨਹੀਂ ਹੁੰਦਾ?
ਹਾਂਜੀ, ਆਪਣੀ ਚੀਜ਼ ਕੋਈ ਵੀ ਕੋਈ ਨੁਕਸਾਨ ਨਹੀਂ ਹੋਊਗਾ, ਖੁਦ ਅਸੀਂ ਆਪ ਖਾਂਦੇ ਹਾਂ ਜੀ, ਕਿਸੇ ਤਰ੍ਹਾਂ ਕੋਈ ਦਿੱਕਤ ਨਹੀਂ।
ਅੱਛਾ। ਅੱਛਾ, ਇੱਕ ਚੀਜ਼ ਤੁਸੀਂ ਗੱਲ ਕਰਦੇ ਵੀ 50,000 ਰੁਪਇਆ ਜੁਰਮਾਨਾ ਮੈਨੂੰ ਇਨਾਮ ਰੱਖਿਆ ਤੁਸੀਂ ਵੀ ਜੇਕਰ ਮਿਲਾਵਟ ਨਿਕਲੇ।
ਹਾਂਜੀ ਹਾਂਜੀ
ਅੱਛਾ, ਜੇਕਰ ਕੋਈ ਕਮੀ ਨਿਕਲੇ ਆਈ ਕਿਸੇ ਚੀਜ਼, ਕੋਈ ਕਸਟਮਰ ਨੇ ਚੀਜ਼ ਮੰਗਾ ਲਈ, ਠੀਕ ਹੈ, ਜਿਵੇਂ ਅੱਜ ਮੈਨੂੰ ਇੱਕ ਲਾਂਭਾ ਆ ਗਿਆ ਵੀ ਬਾਈ ਪਿੰਨੀਆਂ ਦੇ ਵਿੱਚ ਆਟਾ ਜ਼ਿਆਦਾ ਸੀ, ਤੇ ਮੈਂ ਫਿਰ ਉਸ ਜਿਸ ਬੰਦੇ ਕੋਲ ਪਿੰਨੀਆਂ ਲਈਆਂ ਉਸ ਬੰਦੇ ਨੂੰ ਫੋਨ ਲਾ ਕੇ ਕਲਾਸ ਵੀ ਲਾਈ ਵੀ ਬਾਈ ਅਸੀਂ ਸਾਡੇ ਫੇਸ ਤੇ ਲੋਕ ਜੇ ਚੀਜ਼ ਖਰੀਦਦੇ ਆ ਨਾ, ਤਾਂ ਮਤਲਬ ਉਹ ਬੰਦੇ ਨਾਲ ਧੋਖਾ ਨਹੀਂ ਹੋਣਾ ਚਾਹੀਦਾ।
ਹਾਂਜੀ, ਠੀਕ ਹੈ ਜੀ।
ਸਾਡੇ ਸਬਸਕ੍ਰਾਈਬਰ ਸਾਡੀ ਫੈਮਿਲੀ ਆ, ਹਨਾ, ਉਹਨਾਂ ਨਾਲ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਮੈਨੂੰ ਇਹ ਕਲੀਅਰ ਕਰੋ ਵੀ ਕੀ ਤੁਹਾਡੀ ਪ੍ਰੋਡਕਟ ਜਿਹੜਾ ਤੁਹਾਡੇ ਘਰ ਤੁਸੀਂ ਇਹ ਘਰੋਂ ਭੇਜਣਾ ਆ, ਉਹ ਜਿਹੜੇ ਸਾਡੇ ਸਬਸਕ੍ਰਾਈਬਰ ਨੇ ਜਾਂ ਸਾਡੇ ਫਾਲੋਅਰਸ ਨੇ ਉਹਨਾਂ ਤੱਕ ਜੈਨੂਇਨ ਚੀਜ਼ ਹੀ ਜਾਊਗੀ ਜਿਹੜੀ ਸਾਡੇ ਮੂਹਰੇ ਪਈ ਹੋਊਗੀ।
ਬਾਈ ਸਾਡੇ ਵੱਲੋਂ, ਬਾਈ ਜੀ ਮੇਰੇ ਵੱਲੋਂ ਇਹ ਨਹੀਂ ਹੈਗਾ ਤੇ ਕੋਈ ਟੇਸਟ ਮੈਂ ਕਿਸੇ ਤੁਹਾਨੂੰ ਹੋਰ ਚੀਜ਼ ਦੀ ਕਰਾ ਦਾਂ, ਆਪਦੀ ਮੈਂ ਤਾਂ ਕੋਈ ਕਸਟਮਰ ਕੁਛ ਹੋਰ ਪਾ ਦਈਏ।
ਹੂੰ
ਜਿਹੜੀ ਚੀਜ਼ ਅਸੀਂ ਆਪਦੀ ਖੁਦ ਕਰਕੇ ਉਹੀ ਕਸਟਮਰ ਦੇਣੀ ਹੈ।
ਓਕੇ। ਅੱਛਾ।
ਕਟਿੰਗ ਵੀ ਮੇਰੀ ਚੀਜ਼ ਪਈ ਹੈ ਵਿੱਚ ਜੀ, ਉਹ ਤੁਹਾਨੂੰ ਦਿਖਾਵਾਂਗੇ। ਕਟਿੰਗ ਵਾਲੇ ਸਾਹਮਣੇ ਹੋ ਕੇ barfi ਪੀਸ ਦਿੰਦੇ ਜੀ, ਜਿਹੜਾ ਖੋਆ ਬਣ ਕੇ ਆ ਰਿਹਾ barfi ਵਾਲੇ ਸਾਹਮਣੇ ਕਟਿੰਗ ਕਰਕੇ ਦਿੰਦੇ ਕਸਟਮਰ ਦੇ।
ਹੂੰ ਅੱਛਾ। ਅੱਛਾ, ਕਿੰਨੀਆਂ ਮੱਝਾਂ ਦਾ ਕਿੰਨੀਆਂ ਦਾ ਫਾਰਮ ਹੈ ਤੁਹਾਡਾ?
ਮੇਰੇ ਕੋਲ 8-10 ਮੱਝਾਂ ਦਾ ਫਾਰਮ ਹੈ ਜੀ।
8-10 ਮੱਝਾਂ ਤੇ ਸਾਹੀਵਾਲ ਗਾਈਆਂ ਕਿੰਨੀਆਂ ਨੇ ਉਹ 'ਚ?
ਸਾਹੀਵਾਲ ਮੇਰੇ ਕੋਲ 2 ਗਾਵਾਂ ਨੇ।
ਦੋ ਗਾਵਾਂ ਨੇ ਹਜੇ।
ਹਾਂਜੀ,
ਫਿਲਹਾਲ ਦੀ ਘੜੀ ਮਤਲਬ 10-12 ਹੋ ਗਈਆਂ ਤੁਹਾਡੇ, ਹਨਾ?
ਹਾਂਜੀ, 10-12 ਪਸ਼ੂ ਨੇ।
ਤੇ ਮਤਲਬ ਆਪਣੇ ਦੁੱਧ ਦਾ ਪ੍ਰੋਡਕਟ ਹੀ ਤਿਆਰ ਕਰਦੇ ਹੋ ਕਿ ਬਾਹਰੋਂ ਮਾਰਕੀਟ 'ਚ ਵੀ ਲੈਂਦੇ ਹੋ?
ਨਹੀਂ, ਬਾਹਰੋਂ ਮਾਰਕੀਟ ਕੋਈ ਨਹੀਂ ਕਰਦੇ ਗੇ।
ਅੱਛਾ, ਬਾਹਰੋਂ ਮਾਰਕੀਟ ਵਾਲਾ ਦੁੱਧ ਕੋਈ ਨਹੀਂ।
ਨਹੀਂ, ਮੇਰਾ ਜਿੰਨੀ ਮੇਰੀ ਡੇਲੀ ਐਵਰੇਜ ਆਉਂਦਾ, ਆਪਦਾ ਖੁਦ ਘਰ ਦੇ ਹੀ ਤਿਆਰ ਬਣ ਕੇ ਆਉਂਦਾ ਜੀ।
ਅੱਛਾ, ਜਿੰਨਾ ਤੁਹਾਡੇ ਕੋਲ ਡੇਲੀ ਹੈਗਾ।
ਜਿੰਨੀ ਆਪਦੀ ਮੇਰੀ ਪ੍ਰੋਡਕਸ਼ਨ ਆ, ਹਾਂਜੀ, ਜਿੰਨੀ ਮਿਲਕ ਦੀ
ਅੱਛਾ, ਕਿੰਨਾ ਡੇਲੀ ਕਿੰਨਾ ਬਣਾ ਕੇ ਲਿਆਉਂਦੇ ਹੋ? barfi ਕਿੰਨੀ ਕੁ ਬਣਾ ਲਿਆਉਂਦੇ ਹੋ ਤੁਸੀਂ?
ਤਕਰੀਬਨ ਮੇਰੀ 7-8 ਕਿਲੋ ਡੇਲੀ barfi ਲੱਗ ਜਾਂਦੀ ਹੈ ਜੀ ਐਵਰੇਜ, ਵਿਕ ਜਾਂਦਾ।
ਅੱਛਾ, ਡੇਲੀ ਜਿੰਨਾ ਕੁ ਲਿਆਉਂਦੇ ਉਹਨਾਂ ਵਿਕ ਜਾਂਦਾ?
ਹਾਂਜੀ, ਕੁਛ ਵੀ ਸਮਾਨ ਮੇਰਾ ਮੈਂ ਕਦੇ ਮੁੜ ਕੇ ਨਹੀਂ ਗਿਆ ਹੈਗਾ ਜੀ।
ਬਈ ਆਉਣਾ ਬੜੀ ਦੂਰੋਂ ਆ, ਲਗਭਗ 60 ਕਿਲੋਮੀਟਰ ਤਾਂ ਆਉਣ ਜਾਣੀ ਪੈ ਜਾਂਦਾ ਹੋਣਾ ਤੈਨੂੰ,
ਹਾਂਜੀ, 60 ਕਿਲੋਮੀਟਰ ਪੈ ਜਾਂਦਾ ਜੀ। ਬਾਈ ਸਪੈਸ਼ਲ ਮੈਂ ਸੰਗਰੂਰ ਆਪਦਾ ਕੰਮ ਸ਼ੁਰੂ ਕੀਤਾ ਸੀ ਜੀ ਤਕਰੀਬਨ 2-2.5 ਮਹੀਨੇ ਪਹਿਲਾਂ ਹੀ।
ਤਾਂ ਹੀ ਉਹ ਰੇਟ ਵਾਰਾ ਖਾ ਜਾਂਦਾ ਫਿਰ ਨਾ। ਅੱਛਾ,
ਮੈਨੂੰ ਉਰੇ ਮੇਰੇ ਪਟਿਆਲੇ ਦੇ ਕੋਈ ਕਸਟਮਰ ਗਏ ਜੀ, ਜਦੋਂ barfi ਲੈ ਕੇ ਉਹਨੇ ਮੈਨੂੰ ਐਪਰੀਸ਼ੀਏਟ ਕੀਤਾ, ਸਪੈਸ਼ਲ ਮੈਨੂੰ ਉਰੇ ਲੈ ਕੇ ਆਏ ਜੀ।
ਹੂੰ ਹੂੰ ਓਕੇ,
ਹਾਂਜੀ, ਇਸ ਕਰਕੇ ਮੈਨੂੰ ਵੀ ਬਹੁਤ ਸੋਹਣਾ ਲੱਗ ਰਿਹਾ ਉਰੇ ਜੀ ਤੇ ਬਹੁਤ ਸੋਹਣਾ ਰਿਸਪੌਂਸ ਆਇਆ ਜੀ।
ਕਿਆ ਬਾਤ ਹੈ ਭਾਜੀ। ਤੇ ਭਾਜੀ ਹੁਣ ਇੱਕ ਚੀਜ਼ ਹੋਰ ਕੰਮ ਕਰ ਲਈ ਆਪਾਂ। ਪਹਿਲਾਂ ਤਾਂ ਮੈਨੂੰ ਜਿਹੜਾ ਉਹ ਪਿੱਛੇ ਪਲੇਟ 'ਚ ਪਿਆ ਉਹ ਲੈ ਕੇ ਆਓ ਚੱਕ ਕੇ, ਹੈ ਕੀ ਆ ਪਹਿਲਾਂ ਇਹ ਜ਼ਰੂਰ ਦਿਖਾਓ ਭਾਜੀ।
ਹਾਂਜੀ,
ਮੈਂ ਇੱਕ ਚੀਜ਼ ਦਿਖਾਦਾ, ਬਾਈ ਨੇ ਪੂਰਾ ਲਿਫਾਫੇ 'ਚ ਉਹਨੂੰ ਪੈਕ ਕਰਕੇ ਰੱਖਿਆ ਹੋਇਆ ਆ। ਓਕੇ, ਇਹ ਗਜਰੇਲਾ ਬਣਾਇਆ ਹੈ, ਇਹਨੂੰ ਗਾਜਰ ਪਾਕ ਕਹਿੰਦੇ ਆ ਸਾਡੇ ਯਾਰ, ਗਜਰੇਲਾ ਹੀ ਕਹਿੰਦੇ ਸਿੱਧਾ ਹੀ ਸਾਡੇ, ਗਾਜਰ ਗੁਜਰ ਪਾਕ ਨਹੀਂ ਕਹਿੰਦੇ ਸਾਡੇ, ਚਾਹੇ ਜਿੱਦਾਂ ਮਰਜ਼ੀ ਬਣਾ ਲਓ, ਗਜਰੇਲਾ ਹੀ ਆ ਸਾਡਾ।
ਇਹ ਗਾਜਰ ਪਾਕ ਜੀ। ਹਾਂਜੀ, ਇਹ ਗਾਜਰ ਪਾਕ ਇਹ ਜਿਹੜੀ ਡਰਾਈ barfi ਹੁੰਦੀ ਹੈ, ਇਹ ਗਾਜਰ ਪਾਕ ਹੁੰਦੀ ਹੈ ਜੀ।
ਅੱਛਾ, ਤੇ ਬਾਈ ਇਹ ਰੇਟ ਕੀ ਆ?
ਹਾਂਜੀ, ਇਹਦਾ 1000 ਰੁਪਏ ਕਿਲੋ ਹੈ ਜੀ, 1000 ਰੁਪਏ ਕਿਲੋ ਜੀ।
ਇਹ ਵੀ 1000 ਰੁਪਏ ਕਿਲੋ। ਯਾਰ ਹੱਦ ਹੋ ਗਈ ਬਾਈ, ਮੈਂ ਨਾ ਹਜੇ ਕੱਲ੍ਹ ਹੀ 1200 ਰੁਪਏ ਕਿਲੋ ਗਜਰੇਲਾ ਪਾ ਕੇ ਹਟਿਆ, ਠੀਕ ਹੈ। ਉਹਦੇ ਵਿੱਚ ਉਹਨਾਂ ਨੇ ਇਹ ਕਲੇਮ ਕੀਤਾ ਵੀ 1200 ਕਿਲੋ ਵਾਲਾ ਜਿਹੜਾ ਗਜਰੇਲਾ ਆ ਉਹ ਸਾਹੀਵਾਲ ਗਾਈਆਂ ਦੇ ਦੁੱਧ ਦਾ ਬਣਦਾ।
ਬਾਈ ਸਾਡੀ ਤੁਹਾਨੂੰ ਕਹਿੰਦੇ ਲੈਬ ਲੈ ਜਾਓ ਜੀ, ਕੋਈ ਦਿੱਕਤ ਆਉਂਦੀ ਆ ਉਰੀ 2 ਤੋਂ 6 ਟਾਈਮਿੰਗ ਹੈ, ਜਦੋਂ ਮਰਜ਼ੀ ਆ ਕੇ ਚੈੱਕ ਕਰਾ ਕੇ ਆ ਜਾਓ।
ਹੂੰ
ਕਿਸੇ ਨਾਲ ਅਸੀਂ ਕਿੰਤੂ ਪਰੰਤੂ ਨਹੀਂ ਕਰਾਂਗੇ ਕਸਟਮਰ ਨਾਲ।
ਅੱਛਾ
ਹਾਂਜੀ, ਇੰਨੀ ਸਾਡੀ ਪਿਓਰਟੀ ਗਾਰੰਟੀ ਹੈ ਜੀ।
ਬਾਈ, ਵੈਸੇ ਗੱਲ ਮੈਂ ਕਲੀਅਰ ਜੀ ਗੱਲ ਕਰਦਾ, ਤੁਸੀਂ 1000 ਰੁਪਏ ਚੀਜ਼ ਵੇਚਦੇ ਹੋ, ਸਾਨੂੰ ਕੋਈ ਉਹਦਾ ਇਤਰਾਜ਼ ਨਹੀਂ। ਅਸੀਂ ਕਹਿੰਦੇ ਤੁਹਾਡੀ ਚੀਜ਼ 200 2000 ਕਿਲੋ ਵੀ ਵਿਕੇ, ਕਿਉਂਕਿ ਸਾਡੇ ਨਾ ਕਿਸਾਨਾਂ ਦਾ ਸਭ ਤੋਂ ਵੱਡਾ ਰੌਲਾ ਇਹੀ ਹੁੰਦਾ, ਸਾਡੀ ਚੀਜ਼ ਨਹੀਂ ਵਿਕਦੀ, ਪਰ ਜਿਹਨੂੰ ਵੇਚਣੀ ਆ ਜਾਵੇ ਉਹ ਜਿੱਦ ਤੱਕ ਮਰਜ਼ੀ ਬਚਾ ਲਓ।
ਬਿਲਕੁਲ ਬਿਲਕੁਲ ਜੀ,
ਕਹਿੰਦੇ ਜਿਹਨੂੰ ਕੰਮ ਦਾ ਤਰੀਕਾ ਉਹਦਾ ਇੱਥੇ ਅਮਰੀਕਾ।
ਅਮਰੀਕਾ ਜੀ। ਹਾਂਜੀ,
ਠੀਕ ਹੈ ਭਾਜੀ, ਤੇ ਵਧੀਆ ਲੱਗਾ ਵੀ ਤੁਸੀਂ ਆਪਣੀ ਚੀਜ਼ ਜਿਹੜੀ ਆ 1000 ਰੁਪਏ ਕਿਲੋ ਵੇਚ ਰਹੇ ਹੋ, ਤੇ ਮੈਂ ਤਾਂ ਚਾਹੁੰਦਾ ਆ ਵੀ ਤੁਸੀਂ ਇਦਾਂ ਹੀ ਤੁਹਾਡੀ ਆਪਣੀ ਚੀਜ਼ ਵਧੀਆ ਤਰੀਕੇ ਨਾਲ ਵਿਕੇ।
ਅਸੀਂ
ਤੇ
ਇੰਸਪਾਇਰ ਹੋ ਕੇ ਆਏ ਜੀ। ਅਸੀਂ ਦੇਖਿਆ, ਇਹਨਾਂ ਦਾ ਬਲੌਗ ਦੇਖਿਆ ਤੇ ਪ੍ਰਾਪਰਟੀ ਦੇ ਵਾਸਤੇ ਮੈਂ ਮੋਰਿੰਡੇ ਤੋਂ ਸਪੈਸ਼ਲ ਇਹ ਖਰੀਦਣ ਵਾਸਤੇ ਆਇਆ, ਦੇਖੋ।
ਅੱਛਾ ਜੀ, ਅੱਛਾ ਜੀ, ਅੱਛਾ, ਮੋਰਿੰਡੇ ਤੋਂ ਸਪੈਸ਼ਲ ਆਏ ਹੋ ਇੱਥੇ ਖਰੀਦਣ ਲਈ।
ਹਾਂਜੀ ਹਾਂ, ਮੋਰਿੰਡੇ ਤੋਂ ਸਪੈਸ਼ਲ ਆਏ ਅੱਜ ਵੀ ਇਹ ਨਹੀਂ ਦੇਖੀਏ ਵੀ ਜੇ ਚੀਜ਼ ਪਿਓਰ ਮਿਲਦੀ ਹੈ ਤਾਂ ਕਿੱਦਾਂ ਹੈ, ਕਿਉਂਕਿ ਠੰਡ ਦਾ ਵੀ ਮੌਸਮ ਹੈ ਤਾਂ ਅੱਜ ਕੱਲ੍ਹ ਹਰੇਕ ਬੰਦਾ ਘਰ, ਜਿੱਦਾਂ ਇਹਨਾਂ ਅਲਸੀ ਦੀ ਪਿੰਨੀਆਂ ਦੱਸਿਆ ਜਾਂ ਸ਼ੁੱਧ ਪੰਜੀਰੀ ਹੈ, ਇਹ ਸ਼ੁੱਧ ਪੰਜੀਰੀ ਹੈ ਜੀ।
ਹੂੰ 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 ਮੈਂ ਉਹ ਦੇਖੀ ਆ ਪਿੱਛੇ ਪੰਜੀਰੀ ਪਈ ਆ, ਇੱਕ ਬੇਸਨ ਦੇ ਲੱਡੂ ਆ।
ਹਾਂ, ਇਹਨਾਂ ਦੇ ਬਲੌਗ ਤੋਂ ਇੰਸਪਾਇਰ ਹੋ ਕੇ ਅਸੀਂ ਅੱਜ ਆਏ, ਤਾਂ ਕਰਕੇ ਇਹ ਆਪਣਾ ਅਸੀਂ ਅੱਜ ਲੈ ਕੇ ਜਾਵਾਂਗੇ ਜ਼ਰੂਰ।
ਅੱਛਾ, ਓਕੇ, ਕੀ ਬਾਤ ਹੈ। ਇਹ ਇੱਕ ਸਾਨੂੰ ਇੱਕ ਚੰਗੀ ਚੀਜ਼ ਇੱਕ ਇਹ ਵੀ ਆ ਵੀ ਸਾਡੇ ਪੰਜਾਬੀ ਭਰਾਵਾਂ ਨੂੰ ਆਪਣੇ ਦੁੱਧ ਨਾਲ ਵਰਤਣਾ ਚ ਪਤਾ ਲੱਗ ਗਿਆ।
ਬਿਲਕੁਲ ਬਿਲਕੁਲ।
ਅੱਜ ਤਾਂ ਕਦੀ ਅਮੂਲ ਚ ਪਾਤਾ, ਕਦੀ ਵੇਰਕਾ ਚ ਪਾਤਾ, ਪਤਾ ਨਹੀਂ ਕਿੱਥੇ ਕਿੱਥੇ ਪਾਉਂਦੇ ਰਹੀਦਾ।
ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਵੀ ਜਿੱਦਾਂ ਬਾਕੀ ਉਹ ਕਈ ਬੰਦੇ ਇਹ ਖੋਏ ਵਾਲੀ
ਹੁਣ ਆਹ ਖੋਏ ਵਾਲੀ barfi ਹੈ ਜੀ।
ਅੱਛਾ ਜੀ,
ਹਾਂਜੀ, ਇਹ ਵੀ 1000 ਰੁਪਏ ਕਿਲੋ ਹੈ ਜੀ।
ਅੱਛਾ, ਇਹ ਵੀ 1000 ਰੁਪਏ ਕਿਲੋ ਆ ਬਾਈ, ਕੀ ਬਾਤ ਹੈ ਜੀ।
ਮਿੱਠਾ ਵਾਲਾ ਬਿਲਕੁਲ ਲਾਈਟ ਹੋਊਗਾ ਜੀ।
ਅੱਛਾ, ਮਤਲਬ ਜਿੰਨਾ ਤੁਸੀਂ ਕਿਹਾ ਆ ਵੀ 100 ਗ੍ਰਾਮ ਜਿਹੜੀ ਹੈਗੀ ਆ, ਇੱਧਰ ਬਾਈ ਹੁਣੀ ਨਾਲ ਹੀ ਖੜੇ।
ਹਾਂਜੀ, ਬਿਲਕੁਲ ਲਾਈਟ ਮਿੱਠ। ਹਾਂਜੀ ਹਾਂਜੀ,
ਬਾਈ ਕਰਿਓ ਚੈੱਕ ਕਰੀਏ ਕਰੀ ਭਾਜੀ, ਇੱਕ ਵਾਰ ਚੈੱਕ ਤਾਂ ਕਰੋ ਯਾਰ।
ਅੱਛਾ, ਚੱਕ ਲਿਆ।
ਅਸੀਂ
ਭਾਜੀ, ਤੁਹਾਡਾ ਰੇਟ ਬਹੁਤ ਜ਼ਿਆਦਾ ਹੈ, 1000 ਰੁਪਏ ਰੇਟ ਤਾਂ ਬਹੁਤ ਜ਼ਿਆਦਾ।
ਨਹੀਂ, ਪਿਓਰ ਹੈ ਜੀ, ਖਾ ਕੇ ਤਾਂ ਦੇਖੋ ਨਾ ਫਿਰ।
ਪਿਓਰ ਵੀ ਇੱਧਰ ਸਾਹਮਣੇ ਵੀ ਹੈ, ਉਹ 550, ਉਹ ਵੀ ਪਿਓਰ ਹੀ ਹੈ।
ਭਾਈ ਤੁਹਾਡੇ ਹਿਸਾਬ ਨਾਲ ਕਿੰਨਾ ਚਾਹੀਦਾ ਮਿੱਠਾ ਦੇ ਵਿੱਚ?
ਸਰ, ਥੋੜਾ ਮਤਲਬ ਮਿੱਠਾ ਜੇ ਹੋਊਗਾ ਤਾਂ ਹੀ ਫਿਰ।
ਮੰਨ ਲਓ ਆਪਾਂ ਇੱਕ ਕੰਮ ਕਰੀਏ, 200 ਗ੍ਰਾਮ ਮਿੱਠਾ ਵਧਾ ਕੇ 250 ਗ੍ਰਾਮ ਹੋਰ ਵਧਾ ਲਈਏ।
ਬਤਾ।
ਮਿੱਠਾ ਬਾਈ ਵਧਾ ਲਾ ਤੇ ਰੇਟ ਘਟਾ ਲਾ।
ਨਹੀਂ, ਮਿੱਠਾ ਮੈਂ ਵਧਾ ਨਹੀਂ ਸਕਦਾ ਹੈਗਾ ਜੀ, ਮੇਰੀ ਇਹੀ ਕੁਆਲਿਟੀ ਚੱਲਣੀ ਹੈ।
ਨਹੀਂ, ਅੱਜ ਕੱਲ੍ਹ ਸ਼ੂਗਰ ਦੀ ਜ਼ਿਆਦਾ ਪ੍ਰੋਬਲਮ ਬਹੁਤ ਲੋਕਾਂ ਨੂੰ ਆਈ, ਉਹਦੇ ਦੇ ਵਿੱਚ ਫਿਰ ਲੋਕ ਫਿਰ ਉਹਦੇ ਇਤਰਾਜ਼ ਕਰਦੇ ਆ ਨਾ ਵੀ
ਮੇਰੇ ਕੋਲ ਜ਼ਿਆਦਾ ਕਸਟਮਰ ਲਾਈਟ ਮਿੱਠੇ ਦੇ ਨੇ ਜੀ,
ਅੱਛਾ,
ਸ਼ੂਗਰ।
ਕੋਈ ਹਾਈ ਮਿੱਠਾ ਖਾਣ ਵਾਲਾ ਕੋਈ ਕਸਟਮਰ ਨਹੀਂ।
ਨਹੀਂ, ਇਧਰ ਬਾਈ ਨਾਲ ਗੱਲ ਕਰਦੇ। ਬਾਈ, barfi ਖਾ ਰਹੇ ਹੋ, ਪਹਿਲਾਂ ਦੱਸੋ ਕਿੱਦਾਂ ਦੀ ਲੱਗ ਰਹੀ ਹੈ?
barfi ਇੱਕ ਨੰਬਰ ਆ ਜੀ ਇਸ ਦੀ, ਕਿਉਂਕਿ ਮੇਰਾ ਇੱਥੇ ਫਾਸਟ ਫੂਡ ਦਾ ਕੰਮ ਆ, ਸਾਨੂੰ 5 ਸਾਲ ਹੋ ਗਏ ਇੱਥੇ ਖਾਂਦੇ ਨੂੰ।
ਅੱਛਾ। ਅੱਛਾ, ਓਕੇ।
ਜਿੰਨੇ ਵੀ ਇਹਦੇ ਕੋਲੇ ਕਸਟਮਰ ਆਉਂਦੇ ਨੇ, ਮਤਲਬ ਕੋਈ ਇਹ ਗੱਲ ਨਹੀਂ ਕਹਿ ਕੇ ਗਿਆ ਕਿ barfi ਨੁਕਸਾਨ ਦੇ ਰਹੀ ਆ ਜਾਂ barfi 'ਚ ਕੋਈ ਕੁਆਲਿਟੀ ਨਹੀਂ ਹੈਗੀ।
ਹੂੰ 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 ਅੱਛਾ
ਜਿਵੇਂ ਬੰਦਾ ਜੀ ਅੱਧਾ ਕਿਲੋ ਲੈ ਕੇ ਜਾਂਦਾ ਤਾਂ ਅਗਲੇ ਦਿਨ ਉਹ ਕਿਲੋ ਜਾਂ 2-3 ਦਿਨ ਬਾਅਦ ਜਾਂ 4 ਦਿਨ ਬਾਅਦ ਉਹ 4 ਕਿਲੋ ਲੈ ਕੇ ਜਾਂਦਾ।
ਅੱਛਾ, ਵਾਰੇ ਬਹੁਤ ਵਧੀਆ ਭਾਜੀ।
ਹਾਂਜੀ ਹਾਂਜੀ। ਇਹ ਵਿੱਚ ਦੀ ਹੁਣ ਥੋੜ੍ਹੇ ਦਿਨ ਪਹਿਲਾਂ ਇਹ
ਹਾਂਜੀ ਬਾਈ ਜੀ, ਬਾਈ ਮੈਨੂੰ ਗੱਲ ਦੱਸੋ, ਰੇਟ ਦੀ ਗੱਲ ਆ ਗਈ, ਰੇਟ ਕਿੱਦਾਂ ਵਾਜਬ ਲੱਗਦਾ?
ਰੇਟ ਬਿਲਕੁਲ ਓਕੇ ਆ ਜੀ, 1000 ਰੁਪਏ।
ਮਤਲਬ ਟੇਸਟ ਦੇ ਹਿਸਾਬ ਨਾਲ ਰੇਟ ਓਕੇ ਆ?
ਓਕੇ ਜੀ।
ਖੰਡ ਕਿੰਨੀ ਕੁ ਲੱਗਦੀ ਹੈ ਜੀ, ਮਿੱਠਾ ਕਿੰਨਾ ਕੁ ਲੱਗ ਰਿਹਾ?
ਖੰਡ ਬਿਲਕੁਲ ਲਾਈਟ weight ਆ ਜੀ।
ਓਕੇ।
ਕਈ ਹੁੰਦੇ ਨੇ ਸ਼ੂਗਰ ਦੇ ਹੁੰਦੇ ਨੇ ਜੀ, ਕਈ ਮਤਲਬ ਕਿਸੇ ਨੂੰ ਕਿਸ ਤਰ੍ਹਾਂ ਦੀ ਬਿਮਾਰੀ ਹੋ ਜਾਂਦੀ ਹੈ ਜਾਂ ਕੋਈ ਕਿਸ ਤਰ੍ਹਾਂ ਦਾ ਖਾ ਨਹੀਂ ਸਕਦਾ, ਤਾਂ ਉਹ ਬਿਲਕੁਲ ਮਤਲਬ ਜੇ barfi ਖਾਏਗਾ ਉਹ ਆਪਣੇ ਮਨ ਨੂੰ ਸੰਤੁਸ਼ਟ ਕਰੇਗਾ ਵੀ ਹਾਂ ਇਹ ਬਿਲਕੁਲ ਸਹੀ ਹੈ ਜੀ।
ਹੂੰ ਹਾਂ, ਓਕੇ, ਮਤਲਬ ਆਪਾਂ ਜੇ ਰੇਟ ਘਟਾਉਣਾ ਵੀ ਹੋਵੇ, ਆਪਾਂ ਥੋੜੀ ਜਿਹੀ ਵਿੱਚ ਖੰਡ ਵਧਾ ਦਈਏ।
ਉਹਦੇ ਨਾਲ ਤਾਂ ਫਿਰ ਚੀਨੀ ਖਾ ਲਓ, ਉਹਦੇ ਨਾਲ ਤਾਂ ਸਹੀ ਗੱਲ ਆ, ਫਿਰ ਚੀਨੀ ਖਾ ਲਓ।
ਹਾਂ,
ਜੇ ਮਤਲਬ ਹੁਣ 550, 600, 700 ਹਰੇਕ ਕਿਤੇ barfi ਮਿਲ ਜਾਂਦੀ ਆ, ਤੇ ਉਹਦੇ ਵਿੱਚ ਫਿਰ ਉਸ ਤਰ੍ਹਾਂ ਦੀ ਫਿਰ ਮਿੱਠਾ ਵੀ ਹੋਏਗਾ।
barfi ਮਿਲ ਜਾਂਦੀ ਹੈ। ਹਾਂ,
ਨਾਰਮਲ ਜੀ ਗੱਲ ਆ, ਤੁਸੀਂ ਖਾ ਕੇ ਦੇਖੋ barfi, ਮਤਲਬ ਜੈਨੂਅਨ ਆ, ਕੋਈ ਇਹ ਨਹੀਂ ਹੈਗਾ ਵੀ ਆਪਾਂ ਕੋਈ ਮਿਲਾਵਟ ਆ ਇਹਦੇ ਵਿੱਚ ਜਾਂ ਕੁਛ ਆ।
ਹੂੰ
ਇਸ ਬੰਦੇ ਨੇ ਇਹ ਵੀ ਗੱਲ ਕੀਤੀ ਹੈ ਮੈਂ 50,000 ਰੁਪਇਆ ਜੁਰਮਾਨਾ ਦੇਣ ਦੇ ਹੱਕਦਾਰ ਆ ਜੇ ਮੇਰੀ barfi 'ਚ ਕੋਈ ਮਿਲਾਵਟ ਆ,
ਇਨਾਮ ਦੇਣ ਲਈ।
ਇਨਾਮ ਦੇਣ ਦੇ ਹੱਕਦਾਰ ਆ।
ਬਿਲਕੁਲ ਭਾਈ, thank you so much ਭਾਜੀ।
ਤੇ ਉਸ ਤੋਂ ਬਾਅਦ ਇਹਦਾ ਇੱਕ ਹੋਰ ਰਿਵਿਊ ਆ, ਇਹ ਜਿੰਨਾ ਕੁ ਲੈ ਕੇ ਆਂਦਾ ਉਨੀ ਕੁ ਇਹ ਵੇਚ ਕੇ ਜਾਂਦਾ, ਮਤਲਬ ਫਰੈਸ਼ ਟੂ ਫਰੈਸ਼ ਹੀ ਚੱਲਦਾ।
ਵੇਚ ਕੇ ਜਾਂਦਾ ਹੈ। ਤੇ ਹਾਂਜੀ ਬਾਈ ਜੀ, ਬਾਈ ਇੱਕ ਚੀਜ਼ ਤੁਸੀਂ ਗੱਲ ਕੀਤੀ ਆ ਵੀ ਇਹਦੇ ਵਿੱਚ ਜਿਹੜਾ ਮਿੱਠਾ ਪਾਉਂਦੇ ਹੋ, ਇਹ ਲਗਭਗ 100 ਗ੍ਰਾਮ ਹੀ ਪਾਉਂਦੇ ਹੋ, ਹਨਾ?
ਹਾਂਜੀ
ਉਹ ਵੀ ਜਿਹੜੀ ਦੇਸੀ ਖੰਡ ਪਾਉਂਦੇ ਹੋ।
ਹਾਂਜੀ,
ਬਾਈ ਇੱਕ ਦਿਨ ਅਸੀਂ ਆ ਕੇ ਤੁਹਾਡਾ ਫਾਰਮ ਚੈੱਕ ਕਰ ਲੈਣਾ, ਠੀਕ ਹੈ?
ਜਦੋਂ ਮਰਜ਼ੀ ਆਓ ਜੀ, ਮੋਸਟ welcome ਜੀ।
ਲਓ ਜੀ, ਆਪਾਂ ਆਪਣੇ ਫੋਲੋਵਰ ਦਰਸ਼ਕਾਂ ਨੂੰ ਕਹਿ ਦਿੰਦੇ ਆ ਬਾਈ, ਇਸ ਵੀਡੀਓ ਤੇ ਨਾ ਲਗਭਗ ਜ਼ਿਆਦਾ ਨਾ ਕਰੋ, 500 ਲਾਈਕ ਕਰ ਦਿਓ ਤਾਂ ਅਸੀਂ ਬਾਈ ਦਾ ਫਾਰਮ ਦਿਖਾ ਦਾਂਗੇ ਤੁਹਾਨੂੰ ਜਾ ਕੇ।
ਮੇਰਾ ਪਿੰਡ ਇੱਕ ਹੋਰ ਹੈ ਜੀ, ਮੇਰੇ ਪਿੰਡ ਦੇ ਜਿਹੜੇ ਮੇਨ ਗੁਰਚੇਤ ਸਿੰਘ ਚਿੱਤਰਕਾਰ ਜੀ ਨੇ ਤੇ ਜੀਤ ਪੈਂਚਰ ਵਾਲੇ।
ਹਾਂਜੀ ਹਾਂਜੀ, ਹੂੰ
ਕੋਈ ਲਾਂਭਾ ਹੁੰਦਾ ਤਾਂ ਅਸੀਂ ਗੁਰਚੇਤ ਜੀ ਨਾਲ ਆ ਜਾਓ ਜਦੋਂ ਮਰਜ਼ੀ ਪਿੰਡ ਆ, ਮੋਸਟ welcome ਹੈ। ਕਿਸੇ ਨੂੰ ਕੋਈ ਲਾਂਭੇ ਦੀ ਦਿੱਕਤ ਨਹੀਂ ਆਊਗੀ ਮੇਰੀ ਚੀਜ਼ ਦੇ ਵਿੱਚ।
ਅੱਛਾ, ਵਾਹ ਜੀ ਵਾਹ,
ਸੱਚੀ ਸੁੱਚੀ ਕਿਰਤ ਕਰਨੀ ਹੈ ਜੀ ਤੇ ਕਿਰਤੇ ਕਰਕੇ ਹੋਊਗਾ, ਪੈਸੇ ਠੋਕ ਕੇ ਲੈਣੇ ਨੇ ਬਿਲਕੁਲ ਜੀ।
ਤੇ ਪੈਸੇ ਠੋਕ ਕੇ ਲੈਣੇ ਆ। ਬਿਲਕੁਲ ਯਾਰ, ਐਡੇ ਵੱਡੇ ਨਹੀਂ,
ਕੁਆਲਿਟੀ ਦੇਵਾਂਗੇ, ਪੈਸੇ ਬਾਅਦ ਚ ਜੀ। ਪਹਿਲਾਂ ਤੁਸੀਂ ਮੇਰੀ ਚੀਜ਼ ਲੈ ਕੇ ਜਾਓ ਜੀ, ਪੇਮੈਂਟ ਤੋਂ ਬਾਅਦ ਚ ਲਵਾਂ, ਗੂਗਲ ਪੇ ਕਰੋ।
ਮੈਂ ਇੱਕ ਚੀਜ਼ ਕਰਦਾ, ਵੱਡੇ ਵੱਡੇ ਜਿਹੜੇ ਇੱਕ ਸ਼ੋਰੂਮ ਬਣਾਏ ਹੋਏ ਆ, ਉਹ 2-2000 ਰੁਪਏ ਕਿਲੋ barfi ਵੇਚ ਸਕਦੇ ਆ, ਠੀਕ ਆ, 5-5000 ਨੂੰ ਦੇਸੀ ਘਿਓ ਵੇਚ ਸਕਦੇ ਆ, ਤੇ ਕੀ ਗੱਲ ਯਾਰ, ਇੱਕ ਆਮ ਕਿਸਾਨ ਬੰਦਾ 1000 ਕਿਲੋ barfi ਨਹੀਂ ਵੇਚ ਸਕਦਾ?
ਹਾਂਜੀ ਬਿਲਕੁਲ ਜੀ।
ਕਲੀਅਰ ਗੱਲ ਆ ਬਾਈ। ਮੈਂ ਤਾਂ ਕਹਿੰਦਾ ਜਿਨ੍ਹਾਂ ਨੇ ਕਿਲੋ ਲਿਆਣੀ ਉਹ ਅੱਧਾ ਕਿਲੋ ਲੈ ਜਾਣ, ਜਿਹਨੂੰ ਜ਼ਿਆਦਾ ਰੇਟ ਲੱਗਦਾ, ਪਰ ਟਰਾਈ ਜ਼ਰੂਰ ਕਰੋ।
ਸਾਡੀ ਇੱਕ ਚੀਜ਼ ਹੋਰ ਵੀ ਹੈ ਵੀ ਜੀ, ਜਿਹੜੀ ਆਪਣੀ barfi ਅੱਧਾ ਕਿਲੋ ਵੀ ਅਸੀਂ ਦੇ ਰਹੇ ਹਾਂ, ਇਹਦੀ ਕੁਆਂਟੀਟੀ ਇੰਨਾ ਜ਼ਿਆਦਾ ਹੋ ਰਹੀ ਹੈ ਜਿਵੇਂ ਤੁਸੀਂ ਅਦਰ ਦੀ ਕਿਲੋ barfi ਲੈ ਰਹੇ ਹੋਗੇ, ਇੰਨਾ
ਹਾਂ, ਅੱਛਾ
ਇਹਦੇ ਵਿੱਚ ਇਹਦਾ ਮੇਨ ਮੋਟਿਵ ਹੈਗਾ, ਇਹਦੇ ਵਿੱਚ ਡੱਬੇ ਦਾ weight ਨਹੀਂ, ਬਿਲਕੁਲ ਨਹੀਂ ਹੈਗਾ,
ਲਾਈਟ weight ਹੈ ਜੀ।
ਅੱਛਾ,
ਡੱਬੇ ਦਾ weight ਨਹੀਂ ਹੈਗਾ।
ਕਿਸੇ ਵੀ ਕਸਟਮਰ ਨੂੰ ਆਪਾਂ ਡੱਬੇ ਦਾ weight ਵਿੱਚ ਨਹੀਂ ਦੇਣਾ ਹੈਗਾ ਜੀ।
ਜੇ ਤੁਸੀਂ ਕਿਤੇ ਵੀ ਲੈਣ ਜਾਓ ਉਹਦੇ ਉੱਤੇ ਨੋ
ਮਤਲਬ 100 ਗ੍ਰਾਮ ਦੀ ਕੋਈ ਡੱਬਾ ਡੁੱਬਾ ਨਹੀਂ ਕੱਟਣਾ, ਕਾਟ ਨਹੀਂ ਵਿੱਚ ਕੋਈ ਵੀ।
ਜਿਹੜੀ ਆਪਾਂ barfi 1000 ਰੁਪਏ ਤੁਹਾਡੇ ਲੈ ਰਹੇ, ਕਿਲੋ ਦੀ ਲੈ ਰਹੇ ਹਾਂ barfi ਦੀ, ਡੱਬੇ ਦਾ weight ਨਹੀਂ ਹੋਊਗਾ ਜੀ।
100 ਗ੍ਰਾਮ ਹੋਵੇ, 200 ਗ੍ਰਾਮ ਹੋਵੇ, ਡੱਬੇ ਦਾ weight ਬਿਲਕੁਲ ਨਹੀਂ ਹੋਏਗਾ ਉਹਦੇ ਵਿੱਚ।
ਅੱਛਾ,
ਹਾਂਜੀ,
ਕੋਈ ਵੀ ਇਹ ਪਹਿਲਾ ਹੋਏਗਾ, ਮੈਨੇ ਆਪਣੀ ਲਾਈਫ 'ਚ ਮੈਂ ਪਹਿਲਾਂ ਦੇਖਿਆ ਇਹ ਬੰਦਾ ਜਿਹੜਾ ਬਿਲਕੁਲ ਡੱਬੇ ਦਾ weight ਨਹੀਂ ਕਰਕੇ ਦੇ ਰਿਹਾ।
ਕਿਆ ਬਾਤ ਹੈ ਭਾਜੀ।
ਅੱਛਾ, ਨਹੀਂ ਵੈਸੇ ਤਾਂ ਡੀਅਰ ਮੋਮ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਉਹ ਵੀ ਡੱਬੇ ਦਾ ਵੇਟ ਨਹੀਂ ਕਰ ਰਿਹਾ, ਉਹ ਵੀ ਲਗਭਗ ਡੱਬਾ ਉਹ ਕਰਦੇ ਨੇ।
ਮੈਂ ਤਾਂ ਇੱਥੇ ਹੀ ਦੇਖਿਆ ਜੀ ਪਹਿਲੀ ਵਾਰ।
ਹਾਂ, ਨਹੀਂ ਅਸੀਂ ਕਈ ਕਈ ਜਗ੍ਹਾ ਦੇਖ ਲਿਆ ਬਾਈ। ਹੁਣ ਅੰਦਰ ਚੱਲੀਏ, ਮਾੜਾ ਜਿਹਾ ਦਿਖਾਈਏ ਸਾਨੂੰ ਵੀ ਕਿਹੜੀ ਕਿਹੜੀ ਚੀਜ਼ ਤੁਹਾਡੇ ਕੋਲ ਅੰਦਰ ਪਈ ਹੋਈ ਹੈ।
ਹਾਂਜੀ। ਹਾਂਜੀ, ਅਲਸੀ ਨੇ ਪਿੰਨੀ ਦੇ ਅੱਜ ਇਹ ਲੱਗ ਚੁੱਕੀਆਂ ਨੇ ਜੀ।
ਅੱਛਾ ਜੀ।
ਇਹ ਮੇਰਾ ਫਰੈਸ਼ ਗਾਜਰ ਪਾਕ ਬਣ ਕੇ ਆਇਆ ਜੀ।
ਓਕੇ ਜੀ।
ਆਹ ਘਰ ਦੀ ਖੋਆ ਜਿਹੜਾ ਫਰੈਸ਼ ਬਣ ਕੇ ਆਇਆ ਜੀ।
ਓਕੇ ਜੀ, ਤੇ ਉਹ ਨਾਲ barfi ਪਈ ਹੋਈ ਹੈ।
ਇਹ ਨਾਲ barfi ਪਈ ਹੈ ਜੀ। ਇਹ ਵੀ ਵੈਸੇ ਇੰਨੀ ਕੁ ਰਹਿ ਗਈ ਜੀ ਸੈਂਪਲ।
ਟਰੇ ਚੱਕ ਦਿਓ ਬੰਦੇ, ਟਰੇ ਚੱਕ ਦਿਓ।
ਅੱਛਾ, ਕੀ ਬਾਤ ਹੈ।
ਇਹ ਕੱਟ ਕੇ ਡਾਇਰੈਕਟ ਨਾਲ ਦੀ ਨਾਲ ਦੇ ਸਕਦੇ।
ਭਾਜੀ ਹੁਣ ਮੈਨੂੰ ਇੱਕ ਕੰਮ ਕਰਨਾ ਤੁਸੀਂ, ਹੁਣ ਮੈਨੂੰ ਤੁਸੀਂ barfi ਟੇਸਟ ਕਰਾਉਣੀ ਆ, ਪਰ ਮੈਂ barfi ਜਿਹੜੀ ਇੱਕ ਪੀਸ ਇਹ ਟੇਸਟ ਕਰਨਾ, ਇੱਕ ਮੈਂ ਉਹ ਫਰੈਸ਼ ਵਾਲਾ ਕਰਨਾ, ਕਿਤੇ ਮੈਂ ਚੈੱਕ ਕਰਨੀ ਵੀ ਇੱਕ ਗੱਲ ਵਾਲੀ ਨਹੀਂ ਕਿਤੇ।
ਹਾਂਜੀ। ਹਾਂਜੀ। ਨਹੀਂ ਨਹੀਂ ਜੀ, ਫਰੈਸ਼ ਚੈੱਕ ਕਰਾਵਾਂਗੇ।
ਤੇ ਪਤਾ ਲੱਗੇ ਭਾਈ ਸਾਨੂੰ, ਹਨਾ।
ਹਾਂਜੀ।
ਤੇ ਚਲੋ ਭਾਜੀ, ਹੁਣ ਸਾਡੇ ਲਈ ਤੁਸੀਂ ਕਰੋ ਇੱਕ ਤਿਆਰੀ ਤੇ ਆਪਾਂ ਕਰਦੇ ਹਾਂ ਇਹਨੂੰ ਟੇਸਟ।
ਠੀਕ ਹੈ ਜੀ।
ਤੇ ਲਓ ਜੀ, ਫਾਈਨਲੀ ਹੁਣ ਵਾਰੀ ਆ ਗਈ ਆਪਣੀ ਟੇਸਟਿੰਗ ਦੀ। ਪਹਿਲਾਂ ਤਾਂ ਆਪਾਂ ਕਰਦੇ ਹਾਂ ਜੀ ਇਹਨਾਂ ਦਾ ਗਾਜਰ ਪਾਕ ਤੇ ਨਾਲ barfi.
ਗਾਜਰ ਪਾਕ ਜੀ।
ਸਾਡਾ ਗਜਰੇਲੇ ਤੇ ਗਾਜਰ ਪਾਕ ਦੇ ਵਿੱਚ ਗਰਾਰੀ ਅੜੀ ਪਈ ਆ ਵੀ ਕਿਹਨੂੰ ਗਜਰੇਲਾ ਕਹਿਣਾ ਤੇ ਕਿਹਨੂੰ ਕੀ, ਪਰ ਬਸ ਚੀਜ਼ ਵਧੀਆ ਹੋਵੇ ਸਾਡੇ ਵੱਲੋਂ, ਗਜਰੇਲਾ ਹੋਵੇ ਚਾਹੇ ਗਾਜਰ ਪਾਕ ਹੋਵੇ।
ਹਾਂਜੀ।
ਬਾਈ ਅੱਛਾ, ਪਹਿਲਾਂ ਤਾਂ ਟੇਸਟ ਨਾਲ ਤੂੰ ਕਰ ਭਾਈ, ਅਸੀਂ ਆਪ ਹਲਵਾਈ ਨੂੰ ਵੀ ਖਵਾਉਣੀ ਆ ਵੀ ਹਲਵਾਈ ਖੁਦ ਖਾਂਦਾ ਕਿ ਨਹੀਂ ਖਾਂਦਾ। ਖਾਓ ਭਾਜੀ। ਅੱਛਾ, ਇਹ barfi ਜਿਹੜੀ ਆ ਮੈਂ ਇਹ ਨਾ ਸਪੈਸ਼ਲ ਉਹਦੇ ਵਿੱਚੋਂ ਕਟਾਈ ਆ ਵੀ ਮੈਂ ਕਿਹਾ ਦੇਖਣਾ ਟੇਸਟ ਕਰਕੇ ਵੀ ਇਹ ਟੇਸਟ ਦਾ ਤੇ ਉਹ ਟੇਸਟ ਦਾ ਕੀ ਫਰਕ ਆ। ਬਈ ਮੇਰੇ ਹਿਸਾਬ ਨਾਲ ਮਿੱਠਾ ਪਾ ਲਿਆ ਕਰ ਥੋੜ੍ਹਾ ਜਿਹਾ ਹੋਰ।
ਬਾਈ ਨਹੀਂ, ਕੁਆਲਿਟੀ ਮੈਂ ਚੇਂਜ ਨਹੀਂ ਕਰ, ਤੁਹਾਡੇ ਸਪੈਸ਼ਲ ਬਣਾ ਦਾਂਗੇ ਜੀ।
ਨਹੀਂ, ਰੇਟ ਵਧਾ ਲਾ ਥੋੜ੍ਹਾ ਜਿਹਾ, ਘਟਾ ਲਾ ਮੇਰੇ ਹਿਸਾਬ ਨਾਲ।
ਨਹੀਂ ਨਹੀਂ, ਮੈਂ ਕੁਆਲਿਟੀ ਕੋਈ ਨਹੀਂ ਹੇਰ ਫੇਰ ਕਰਨੀ।
ਅੱਛਾ, ਇੱਕ ਚੀਜ਼ ਹੋਰ ਆ, ਜਿਹੜੇ 500 550 ਰੁਪਏ ਕਿਲੋ barfi ਵੇਚਦੇ ਆ ਨਾ, ਉਹਨਾਂ ਦੀ barfi ਟੇਸਟ ਕਰਕੇ ਕਹੀਦਾ ਯਾਰ ਰੇਟ ਵਧਾ ਲਓ। ਭਾਈ ਵਾਲੀ barfi ਟੇਸਟ ਕਰਕੇ ਕਹਿਣਾ ਵੀ ਇੱਕ ਮਿੱਠਾ ਹੋਰ ਪਾ ਲਓ ਤੇ ਰੇਟ ਘਟਾ ਲਓ। ਨਹੀਂ ਭਾਈ,
ਬਈ ਉਹ ਤੁਹਾਨੂੰ ਸਪੈਸ਼ਲ ਮੈਂ ਕੋਰੀਅਰ ਕਰ ਦੂੰਗਾ ਮਿੱਠਾ ਜ਼ਿਆਦਾ ਪਾ ਕੇ ਜੀ, ਪਰ ਇਹਦਾ ਮੈਂ ਰੇਟ ਨਹੀਂ ਘਟਾਉਣਾ ਹੈ ਕੁਝ।
ਨਹੀਂ ਭਾਜੀ ਨਹੀਂ, ਆਪਾਂ ਤੈਨੂੰ ਨਹੀਂ ਕਹਿੰਦੇ ਤੂੰ ਰੇਟ ਘਟਾ, ਰੇਟ ਬਹੁਤ ਵਧੀਆ ਤੇਰਾ, barfi ਦੇ ਹਿਸਾਬ ਨਾਲ ਰੇਟ ਵਾਕਈ ਕਮਾਲ ਦਾ, ਠੀਕ ਆ। ਕਿਉਂਕਿ ਇਹਦੇ ਵਿੱਚ ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਲੱਗੀ। ਮਤਲਬ ਇੱਕ ਚੀਜ਼ ਕਲੀਅਰ ਕਹਿ ਦੇਵਾਂ ਤੁਹਾਨੂੰ, ਮੂੰਹ ਦੇ ਵਿੱਚ ਖੋਆ ਹੀ ਆ ਰਿਹਾ ਆ, ਠੀਕ ਆ।
ਬਿਲਕੁਲ ਜੀ।
ਖੋਆ ਤੇ ਹਲਕੀ ਜਿਹੀ ਮੈਨੂੰ ਜਿਹੜੀ ਖੰਡ ਮਹਿਸੂਸ ਹੋ ਰਹੀ ਆ, ਹੋਰ ਮੈਨੂੰ ਇਹਦੇ ਵਿੱਚ ਕੁਛ ਨਹੀਂ ਆਇਆ ਵੀ ਹਾਂ ਵੀ ਇਹਦੇ ਵਿੱਚ ਕੁਛ ਐਕਸਟਰਾ ਹੋਰ ਚੀਜ਼ਾਂ ਪਾਈਆਂ ਹੋਈਆਂ ਨੇ ਜਾਂ ਕੋਈ ਸੰਘਾੜਾ ਦਾ ਆਟਾ ਪਾਇਆ ਹੋਇਆ ਜਾਂ ਕੁਛ ਹੋਰ ਚੀਜ਼ ਪਾਈ ਹੋਈ, ਇਹਦੇ ਵਿੱਚ ਕੋਈ ਇੱਦਾਂ ਦੀ ਚੀਜ਼ ਨਹੀਂ ਹੈਗੀ। ਤੇ ਹੁਣ ਵਾਰੀ ਆ ਗਈ ਗਾਜਰ ਪਾਕ ਦੀ। ਗਾਜਰ ਪਾਕ ਹੀ ਹੈ ਨਾ ਭਰਾਵਾ?
ਹਾਂਜੀ, ਗਾਜਰ।
ਮੈਨੂੰ ਗਰਾਰੀ ਗਜਰੇਲੇ ਤੇ ਗਾਜਰ ਪਾਕ ਚੜੀ ਹੋਈ ਆ।
ਇਹ ਫਰੈਸ਼ ਹੋਏ ਕਰਕੇ ਥੋੜ੍ਹਾ ਜੰਮਿਆ ਘੱਟ ਹੋਇਆ ਜੀ।
ਅੱਛਾ, ਫਰੈਸ਼ ਹੋਣ ਕਰਕੇ, ਪਰ ਜਿਹੜਾ ਸਵਾਦ ਫਰੈਸ਼ ਦਾ ਭਾਜੀ ਉਹ ਫਰੈਸ਼ ਦਾ ਹੀ ਹੈ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਕਿਆ ਬਾਤ ਹੈ। ਓਹ, ਮੈਂ ਕੱਲ੍ਹ ਜਿਹੜੀ ਵੀਡੀਓ ਪਾਈ ਸੀ ਨਾ ਮੈਂ ਨੂਰ ਮਹਿਲ ਦੀ, ਜਿੱਥੇ 1200 ਰੁਪਏ ਕਿਲੋ ਗਜਰੇਲਾ ਵਿਕਦਾ ਸੀ, ਬਾਈ ਮੈਨੂੰ ਨਹੀਂ ਪਤਾ ਵੀ ਉਹ ਸਾਹੀਵਾਲ ਗਾਈਆਂ ਦਾ ਬਣਾਉਂਦੇ ਸੀ ਕਾਹਦਾ ਬਣਾਉਂਦੇ ਸੀ, ਪਰ ਬਾਈ ਤੇਰਾ ਗਜਰੇਲਾ ਇੱਕ ਨੰਬਰ ਦਾ, ਕਮਾਲ ਦਾ ਫਲੇਵਰ ਆ। ਮੇਰੇ ਵੱਲੋਂ ਭਾਵੇਂ ਤੂੰ ਬਾਈ 2000 ਤੋਂ ਵੇਚ, ਮੈਨੂੰ ਕੋਈ ਟੈਨਸ਼ਨ ਨਹੀਂ।
ਠੀਕ ਹੈ ਜੀ, ਧੰਨਵਾਦ।
ਆਪਾਂ ਜਦੋਂ ਜਾਣਾ ਆ, ਆਪਾਂ ਜਦੋਂ ਖਾਣਾ ਆ, ਆਪਾਂ ਬਾਈ ਕੋਲ ਆ ਜਾ ਕਰਨਾ।
ਠੀਕ ਹੈ ਜੀ।
ਠੀਕ ਹੈ ਭਾਜੀ, thank you so much. ਤੇ ਹੁਣ ਸਾਨੂੰ ਪੰਜੀਰੀ ਜ਼ਰੂਰ ਟੇਸਟ ਕਰਾ ਦੇ, ਕਿਉਂਕਿ ਲੋਕਾਂ ਦੀ ਡਿਮਾਂਡ ਰਹਿੰਦੀ ਆ ਵੀ ਪੰਜੀਰੀ ਜਿਹੜੀ ਆ ਸਿਆਲਾਂ ਵਿੱਚ ਪੰਜੀਰੀ ਤੇ ਪਿੰਨੀ ਉਹ ਹੋਣੀ ਲਾਜ਼ਮੀ ਆ, ਕਿਉਂਕਿ ਸਵੇਰੇ ਚਾਹ ਦੇ ਨਾਲ barfi ਜ਼ਿਆਦਾ ਬੰਦੇ ਘੱਟ ਖਾਂਦੇ ਨੇ, ਪਰ ਪਿੰਨੀ ਲਾਜ਼ਮੀ ਹਰੇਕ ਬੰਦਾ ਖਾਂਦਾ ਆ।
ਹਾਂਜੀ, ਪਨੀਰ ਕਰਾਵਾਂਗੇ।
ਤੇ ਇਸ ਕਰਕੇ ਮੇਰਾ ਮਨ ਸੀ ਕਿ ਵੀ ਆਪਾਂ ਪੰਜੀਰੀ ਨੂੰ ਜ਼ਰੂਰ ਟੇਸਟ ਕਰੀਏ ਕਿ ਪਤਾ ਲੱਗੇ ਵੀ ਉਹ ਪੰਜੀਰੀ ਜਿਹੜੀ ਹੈਗੀ ਆ ਉਹਦਾ ਸਵਾਦ ਕਿਵੇਂ ਆ, ਵੀ ਕਿਉਂਕਿ ਲੇਡੀਜ਼ ਵਾਸਤੇ ਜਿਹੜੀ ਪੰਜੀਰੀ ਹੁੰਦੀ ਨਾ ਉਹ ਵਰਦਾਨ ਹੁੰਦੀ ਆ। ਨਾਲੇ ਬਾਈ ਨੂੰ ਪੁੱਛਦਾ ਵੀ ਪੰਜੀਰੀ ਵਿੱਚ ਕੀ ਕੀ ਨਾਲ ਹੋਰ ਐਕਸਟਰਾ ਪਾਉਂਦੇ ਨੇ। ਠੀਕ ਹੈ ਜੀ।
ਹਾਂਜੀ ਭਾਈ, ਮੈਨੂੰ ਪਹਿਲਾਂ ਇਹ ਦੱਸ ਦਿਓ ਵੀ ਪੰਜੀਰੀ 'ਚ ਕੀ ਕੀ ਪਾਇਆ ਆ?
ਇਸ ਦੇ ਵਿੱਚ ਆਪਣਾ ਆਟਾ ਜੀ, ਦੇਸੀ ਘੀ ਪਾਇਆ ਹੋਇਆ ਜੀ, ਚਾਰੇ ਮਗਜ਼ ਪਾਏ ਹੋਏ ਨੇ ਤੇ ਡਰਾਈ ਫਰੂਟ ਨੇ ਜੀ, ਜਿਹੜੇ ਆਪਣੇ ਫੁੱਲ ਪਤਾਸੇ ਹੁੰਦੇ ਨੇ, ਫੁੱਲ ਮਖਾਣੇ, ਅਸੀਂ ਫੁੱਲ ਪਤਾਸੇ ਵੀ ਕਹਿੰਦੇ ਹਾਂ ਜੀ।
ਓਕੇ। ਓਕੇ। ਫੁੱਲ ਮਖਾਣੇ। ਓਕੇ। ਅੱਛਾ, ਫੁੱਲ ਪਤਾਸੇ ਕਹਿ ਦਿੰਦੇ ਹੋ।
ਹਾਂਜੀ ਹਾਂਜੀ, ਵਾਈਟ ਵਾਲੇ ਉਹ ਪਾਏ ਹੋਏ ਨੇ।
ਓਕੇ।
ਹਾਂਜੀ, ਤੇ ਨਾਲ ਖਸਖਸ ਪਾਈ ਹੋਈ, ਖਸਖਸ।
ਨਾਲ ਖਸਖਸ ਪਾਉਂਦੇ ਹੋ।
ਹਾਂਜੀ,
ਵੈਰੀ ਗੁੱਡ। ਮਤਲਬ ਪੰਜ ਛੇ ਆਈਟਮਾਂ ਪਾ ਕੇ ਬਣਾਉਂਦੇ ਹੋ।
7-8 ਆਈਟਮਾਂ। ਹਾਂਜੀ, ਘਰੇ ਮਾਤਾ ਦੇ ਵਾਈਫ ਬਣਾਉਂਦੇ ਨੇ ਜੀ।
ਅੱਛਾ, ਬਣਾਉਂਦਾ ਕੌਣ ਹੈ ਪਹਿਲਾਂ ਇਹ ਦੱਸੋ ਬਈ? ਮਾਤਾ ਦੇ ਵਾਈਫ ਬਣਾਉਂਦੇ। ਅੱਛਾ, ਪਿੰਨੀ ਜਿਹੜੇ ਇਹ ਤਾਂ ਹੋ ਗਈ ਪੰਜੀਰੀ ਮਾਤਾ ਦੇ ਵਾਈਫ, barfi ਕੌਣ ਬਣਾਉਂਦਾ?
ਹਾਂਜੀ, barfi ਵੀ ਮਾਤਾ ਹੀ ਬਣਾਉਂਦੇ, ਮੈਂ ਥੋੜ੍ਹੀ ਘਣੀ ਜਿਵੇਂ ਕੁਛ ਕੁ ਟਾਈਮ ਹੈਲਪ ਨਾਲ ਕਰਵਾਉਂਦੇ ਆ ਜੀ।
ਅੱਛਾ, ਮਤਲਬ ਇਹ ਜਿੰਨੀ barfi ਬਣਦੀ ਆ ਉਹ ਕਰ ਮਾਤਾ ਦੇ ਹੱਥ ਦੀ ਬਣਦੀ ਆ।
ਮੈਂ ਆਪਦੇ ਪੇਸ਼ੇ ਵਾਸਤੇ ਖੁਦ ਤੁਹਾਨੂੰ ਦੱਸਿਆ, ਮੈਂ ਵੈਟਰਨਰੀ ਡਾਕਟਰ ਹਾਂ, ਜਿੰਨਾ ਮੇਰੇ ਕੋਲ ਟਾਈਮ ਨਾਲ ਕਈ ਵਾਰ ਤਾਂ ਹੁਣ ਇਹ ਦੇਖੋ, ਮੈਂ ਸਵੇਰੇ 4:30 ਵਜੇ ਸਾਡੀ ਕੜਾਹੀ ਚੱਲ ਪੈਂਦੀ ਹੈ ਸਿਆਲ 'ਚ ਵੀ।
4:30 ਵਜੇ।
ਹਾਂਜੀ, ਖੁਦ ਮੈਂ ਪਹਿਲਾਂ 4:30 ਵਜੇ ਮੈਂ ਆਪ ਸ਼ਿਫਟ ਸ਼ੁਰੂ ਕਰਕੇ ਜੀ, ਫਿਰ ਮਾਤਾ ਦੇ ਵਾਈਫ ਨਾਲ ਹੈਲਪ ਕਰਦੇ ਨੇ।
ਵਾਹ ਜੀ ਵਾਹ,
ਜਿੰਨੇ ਪਰਿਵਾਰ 'ਚ ਅਸੀਂ ਪੰਜ ਜੀ ਹਾਂ, ਪੰਜੇ ਨਾਲ ਲੱਗੇ ਹੋਏ।
ਕਿਆ ਬਾਤ ਹੈ ਯਾਰ, ਕਿਆ ਬਾਤ ਹੈ ਜੀ। ਤੇ ਸੋ ਹੁਣ ਵਾਰੀ ਆ ਗਈ ਟੇਸਟਿੰਗ ਦੀ। ਇਹਦੇ ਵਿੱਚ ਵੀ ਖੰਡ ਦੂਜੀ ਪਾਈ ਆ।
ਹਾਂਜੀ, ਸਭ ਚੀਜ਼ 'ਚ ਤੁਹਾਨੂੰ ਦੱਸਿਆ ਦੇਸੀ ਖੰਡ ਯੂਜ਼ ਕਰਦੇ ਜੀ।
ਕਮਾਲ ਆ ਯਾਰ।
ਇਹ ਜਿਹੜਾ ਮੇਰਾ ਜਾਰ ਆਇਆ ਸੀਗਾ ਜੀ, ਇਹ ਫੁੱਲ ਸੀਗਾ ਜੀ ਤੁਹਾਡੇ ਆਉਣ ਤੋਂ ਪਹਿਲਾਂ।
ਜੋ ਸਵੇਰੇ ਆਇਆ।
ਹਾਂਜੀ, ਮੈਂ ਤਕਰੀਬਨ 2 ਤੋਂ 6 ਟਾਈਮਿੰਗ ਹੈ ਜੀ, 3 3:30 ਤੱਕ ਮੇਰਾ ਕਿਲੋ ਕੁ ਪਨੀਰੀ ਬਚੀ ਹੋਈ ਹੈ ਜੀ।
ਅੱਛਾ, ਵਾਹ ਜੀ ਵਾਹ। ਮੈਂ ਕਹਿੰਦਾ ਵੀ ਹੁਣ ਜਾਂਦੇ ਜਾਂਦੇ ਵਿਕ ਜਾ ਸਾਰੀ ਸਾਰੀ। ਤੇ ਆਪਾਂ ਇਹੀ ਭਰਾ ਨੂੰ ਵਿਸ਼ੇਸ ਕਰਦੇ ਆ ਵੀ ਭਰਾ ਤੇਰੀ ਚੀਜ਼ ਜਿਹੜੀ ਬਹੁਤ ਵਧੀਆ। ਅੱਛਾ, ਰੇਟ ਕੀ ਹੈ ਇਹਦਾ?
ਇਹ ਰੇਟ ਹੈ 1200 ਰੁਪਏ ਕਿਲੋ ਹੈ ਜੀ, 1200 ਰੁਪਏ ਕਿਲੋ।
ਪੰਜੀਰੀ ਦਾ ਰੇਟ 1200 ਰੁਪਏ ਕਿਲੋ, ਨਾਟ ਬੈਡ, ਬਹੁਤ ਵਧੀਆ ਆ।
ਹਾਂਜੀ,
ਠੀਕ ਆ ਜੀ। ਜਿਹੜੀ ਤੁਸੀਂ ਲੱਡੂ ਵਾਲੀ ਪਿੰਨੀ, ਦੂਜੀਆਂ ਪਿੰਨੀਆਂ ਬਣਾਉਂਦੇ ਹੋ, ਉਹ ਵੀ ਲੈ ਆਓ ਇੱਕ ਵਾਰੀ, ਉਹ ਵੀ ਦਿਖਾ ਦਈਏ ਆਪਾਂ ਨਾ ਕਿਹੜੀ ਕਿਹੜੀ ਚੀਜ਼ ਕਿਵੇਂ ਆ।
ਠੀਕ ਹੈ, ਠੀਕ ਹੈ।
ਅੱਛਾ,
ਇਹ ਚੌਲਾਂ ਦੀ ਪਿੰਨੀ ਆ ਗਈ ਹੈ ਜੀ।
ਵਾਹ ਜੀ ਵਾਹ, ਆਹ ਚੈੱਕ ਕਰੋ ਯਾਰ ਪਿੰਨੀਆਂ। ਇਹ 'ਚ ਕੀ ਕੀ ਪਾਉਂਦੇ ਭਾਜੀ?
ਇਹ 'ਚ ਕੋਕੋਨਟ, ਡਰਾਈ ਫਰੂਟ ਜੀ, ਦੇਸੀ ਘੀ ਦੇ ਚਾਵਲ ਜੀ, ਨਾਲ ਖੋਆ ਪਾਇਆ ਜੀ।
ਓਹੋ, ਕਿਆ ਖੁਸ਼ਬੂ ਕਿੰਨੀ ਪਿਆਰੀ ਆ ਰਹੀ ਹੈ।
ਖੋਆ 'ਚ ਘੱਟ ਕੁਆਲਿਟੀ 'ਚ ਪਾਇਆ ਜੀ।
ਅੱਛਾ, ਖੋਏ ਘੱਟ ਕੁਆਲਿਟੀ ਦੇ ਵਿੱਚ ਹੈਗਾ, ਮਤਲਬ ਇਹਦੇ ਵਿੱਚ ਚੌਲ ਹੋ ਗਿਆ, ਖੋਆ ਹੋ ਗਿਆ, ਆਟਾ ਹੋ ਗਿਆ।
ਹਾਂਜੀ, ਤੇ ਹਾਂਜੀ, ਨਹੀਂ ਆਟਾ ਨਹੀਂ ਜੀ।
ਆਟਾ ਨਹੀਂ, ਅੱਛਾ, ਆਟੇ ਜਗ੍ਹਾ ਚੌਲਾਂ ਦਾ ਆਟਾ ਪਾ ਲਿਆ ਅੱਜ।
ਹਾਂਜੀ, ਤੇ ਨਾਲ ਆਪਣਾ ਹਾਂਜੀ, ਚੌਲਾਂ ਦਾ ਆਟਾ ਜੀ ਤੇ ਡਰਾਈ ਫਰੂਟ ਦੇ ਵਿੱਚ ਨਾਲ ਕੋਕੋਨਟ ਪਾਇਆ ਜੀ। ਹਾਂਜੀ, ਇਹ 300 ਰੁਪਏ ਕਿਲੋ ਨੇ ਜੀ।
ਓਕੇ, ਇਹ ਕੀ ਰੇਟ ਆ? 300 ਰੁਪਏ ਕਿਲੋ, ਬਹੁਤ ਵਧੀਆ ਰੇਟ ਭਾਈ।
ਹਾਂਜੀ ਹਾਂਜੀ,
ਦੂਜੇ ਲਿਆਓ ਹੁਣ। ਦਵਾ ਦਵਾ ਅੱਜ ਵਲੌਗ ਦਵਾ ਦਾ ਫਿਨਿਸ਼ ਕਰਦੇ ਆ, ਕਿਉਂਕਿ ਮੈਂ ਚਾਹੁੰਦਾ ਬੜਾ ਲੰਮਾ ਨਾ ਹੋਵੇ, ਮੈਂ ਪਰ ਚਾਹੁੰਦੇ ਹੁੰਦੇ ਲੰਮਾ ਜ਼ਿਆਦਾ ਹੋਵੇ ਜ਼ਿਆਦਾ ਵਧੀਆ, ਪੈਸੇ ਜ਼ਿਆਦਾ ਮਿਲ ਜਾਂਦੇ ਆ।
ਆ ਬੇਸਣ ਵਾਲੀ ਪਿੰਨੀ ਆ ਗਈ ਜੀ। ਇਸ ਵਿੱਚ ਖੋਆ ਜੀ, ਬੇਸਣ, ਡਰਾਈ ਫਰੂਟ ਨੇ,
ਕਿਆ ਬਾਤ ਹੈ ਜੀ, ਚੈੱਕ ਕਰੋ ਭਾਜੀ।
ਘਰ ਦਾ ਹੀ ਆਪਣਾ ਘਿਓ ਯੂਜ਼ ਕਰਿਆ ਜੀ।
ਹੁਣ ਸਾਨੂੰ ਬੇਸਣ ਵਾਲੀ ਪਿੰਨੀ ਦਾ ਟੇਸਟ ਕਰਨੀ ਬਣਦੀ ਆ, ਸਾਨੂੰ ਟੇਸਟ ਕਰਵਾਓ।
ਹਾਂਜੀ,
ਉਹ ਜਿਹੜੀ ਟੁੱਟੀ ਪਈ ਉਹੀ ਖਵਾ ਕਰਾਈ ਭਾਈ। ਓਏ ਹੋਏ ਹੋਏ, ਕਿਆ ਬਾਤ ਹੈ। ਇਹ ਬੇਸਣ ਦੇ ਲੱਡੂ ਕਹਿ ਲਈਏ ਕਿ ਪਿੰਨੀ ਕਹਿ ਲਈਏ?
ਉਹ ਤੁਹਾਡੀ ਇੱਛਾ ਹੀ, ਜੋ ਮਰਜ਼ੀ ਕਹੋ ਜੀ।
ਕਿਆ ਬਾਤ ਹੈ।
ਇੱਕ ਅਲਸੀ ਵਾਲੇ ਪਿੰਨੇ ਮੇਰੇ ਕੋਲ ਆਹੀ ਬਚੇ ਨੇ ਜੀ।
ਕਿਆ ਬਾਤ ਹੈ ਭਾਜੀ।
ਜਿਹੜੀ ਚੀਜ਼ ਬਣ ਕੇ ਕੁਛ ਵੀ ਬਚ ਕੇ ਨਹੀਂ ਜਾਂਦਾ ਹੈਗਾ ਜੀ, ਸਭ ਚੀਜ਼ ਡੇਲੀ ਫਰੈਸ਼ ਬਣ ਕੇ ਡੇਲੀ ਲੱਗਦੀ ਹੈ ਜੀ।
ਜਿੰਨੀ ਇਹ ਡੇਲੀ ਲੱਗ ਜਾਂਦੀ ਆ।
ਹਾਂਜੀ, ਜਿੰਨੀ 800 ਰੁਪਏ ਕਿਲੋ ਜੀ ਵੇਚਣਾ।
ਇਹਦਾ ਕੀ ਰੇਟ ਆ? 800 ਰੁਪਏ ਕਿਲੋ ਆ।
ਹਾਂਜੀ, ਜਿਹੜੀ ਅਲਸੀ ਲਈ 500 ਰੁਪਏ ਕਿਲੋ ਜੀ, 500 ਰੁਪਏ ਕਿਲੋ ਜੀ।
ਓਕੇ, ਅਲਸੀ 500 ਰੁਪਏ ਕਿਲੋ ਆ।
ਇਸ ਵਿੱਚ ਘਰ ਦਾ ਆਪਣਾ ਦੇਸੀ ਘੀ ਪਾਇਆ ਤੇ ਨਾਲ ਖੋਆ ਜੀ।
ਓਕੇ, not bad.
ਹਾਂਜੀ,
ਖੋਆ ਮਤਲਬ ਸਮਾਨ ਜਿੰਨਾ ਹੁੰਦਾ ਤੁਹਾਡੇ ਆਪਣਾ ਘਰ ਦਾ ਹੁੰਦਾ, ਕੋਈ ਐਕਸਟਰਾ ਨਹੀਂ ਹੋ ਕਿਸੇ ਚੀਜ਼ ਤੋਂ, ਬਾਹਰੋਂ ਨਹੀਂ ਕੋਈ ਚੀਜ਼ ਲੈਂਦੇ, ਹਨਾ?
ਸਭ ਘਰ ਦਾ ਹੁੰਦਾ ਜੀ। ਨਹੀਂ ਨਹੀਂ, ਜਿਹੜੇ ਕੋਈ ਮੇਰੇ ਕੋਈ ਬਾਹਰੋਂ ਵਿੱਚ ਪਰਚੇਜ਼ ਕਰਦਾ ਤਾਂ ਕਸਟਮਰ ਨੂੰ ਦੱਸ ਕੇ ਜੀ।
ਕਿਆ ਬਾਤ। ਅੱਛਾ, ਉਹ ਕਸਟਮਰ ਨੂੰ ਦੱਸ ਕੇ ਲੈਂਦੇ ਹੋ ਵੀ ਕੋਈ ਚੀਜ਼ ਕਿਵੇਂ ਆ।
ਹਾਂਜੀ ਹਾਂਜੀ,
ਕਿਆ ਬਾਤ ਹੈ ਜੀ। ਅੱਛਾ ਬਾਈ, ਹੁਣ ਮੈਨੂੰ ਇੱਕ ਗੱਲ ਕਲੀਅਰ ਕਰ ਦੇਵਾਂ, ਜਿਹੜੇ ਜਿਹੜੇ ਭਰਾ ਚਾਹੁੰਦੇ ਆ ਵੀ ਬਾਈ ਹੁਣਾਂ ਦੇ ਘਰ ਦੇ ਵਿੱਚ ਆਪਾਂ ਗਜਰੇਲਾ ਬਣਦਾ ਦਿਖਾਈਏ, barfi ਬਣਦੀ ਦਿਖਾਈਏ, ਭਾਵੇਂ ਸਾਨੂੰ ਤੜਕੇ 4 ਵਜੇ ਜਾਣਾ ਪਵੇ ਬੇਬੇ ਕੋਲ, ਆ ਜਾਈਏ?
ਬਿਲਕੁਲ, ਹਾਂ, ਜਦੋਂ ਮਰਜ਼ੀ ਆਓ ਜੀ ਮੋਸਟ।
ਤੇ ਬਾਈ ਫਿਰ ਤੁਸੀਂ ਇੱਕ ਕੰਮ ਕਰੋ, 500 ਫੁੱਲ ਲਾਈਕ ਜ਼ਰੂਰ ਕਰ ਦਿਓ ਵੀਡੀਓ ਦੇ ਉੱਤੇ, ਤੇ ਬਾਕੀ ਫਿਰ ਅਸੀਂ ਤਾਂਹੀਓ ਜਾਵਾਂਗੇ, ਤੁਹਾਨੂੰ ਖਰਚਾ ਜਿਹਾ ਮਿਲ ਜਾਇਆ ਕਰੇ ਨਾ, ਉਹਨਾਂ ਕੁ ਵੀ ਹਿੰਮਤ ਮਿਲ ਜਾਂਦੀ ਹੈ ਜਦੋਂ ਤੁਸੀਂ ਜ਼ਿਆਦਾ ਵਿਊ ਦੇ ਦਿੰਦੇ ਹੋ, ਤੁਹਾਨੂੰ ਪੈਸੇ ਜ਼ਿਆਦਾ ਆ ਜਾਂਦੇ ਆ ਫਿਰ। ਤੇ ਸੋ ਹੁਣ ਤੁਸੀਂ ਵੀ ਕਰਨਾ ਕੀ, ਦੇਖ ਲਓ ਤੁਹਾਡੇ ਸਾਹਮਣੇ ਟੇਸਟ ਕਰ ਲਿਆ, ਪਟਿਆਲੇ ਪਹੁੰਚ ਚੁੱਕੇ ਆ, ਤੇ ਨਾਲੇ ਭਰਾ ਸਾਨੂੰ ਬੜੀ ਦੇਰ ਦਾ ਸਾਨੂੰ ਕਹਿ ਰਿਹਾ ਸੀਗਾ ਵੀ ਬਾਈ ਸਾਡੀ ਵੀਡੀਓ ਜ਼ਰੂਰ ਕਰ ਦਿਓ, ਤੇ ਬਾਈ ਕੋਲ ਪਹੁੰਚ ਚੁੱਕੇ ਆ। ਤੇ ਹੁਣ ਤੁਸੀਂ ਕਰਨਾ ਕੀ ਹੈ ਜੀ, ਪਲੀਜ਼ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ, ਤੇ ਘੈਂਟ ਜਿਹਾ ਕਮੈਂਟ ਕਰਕੇ ਦੱਸਿਓ ਵੀ ਬਾਈ ਕੋਲੋਂ ਅੱਜ ਤੱਕ ਜਿਹੜੇ barfi ਲੈ ਕੇ ਗਏ ਨੇ ਉਹਨਾਂ ਨੂੰ barfi ਸਸਤੀ ਲੱਗੀ ਕਿ ਮਹਿੰਗੀ ਲੱਗੀ, ਤੇ ਉਹਨਾਂ ਨੂੰ ਸਵਾਦ ਕਿਵੇਂ ਲੱਗਾ, ਇਹ ਜ਼ਰੂਰ ਦੱਸਣਾ ਜੀ। ਤੇ ਬਾਕੀ ਤੁਸੀਂ ਇੱਕ ਹੋਰ ਜ਼ਰੂਰ ਦੱਸ ਦਿਓ, ਪੰਜਾਬ ਤੋਂ ਕਿੱਥੋਂ ਆ, ਸਟੇਟ ਤੋਂ ਕਿੱਥੋਂ ਆ, ਕਿਹੜੀ ਕੰਟਰੀ ਤੋਂ ਤੇ ਕਿਹੜੇ ਕੋਨੇ ਚੋਂ ਸਾਡੀਆਂ ਵੀਡੀਓ ਵਾਚ ਕਰ ਰਹੇ ਹੋ ਜੀ। ਤੇ ਕਿਉਂਕਿ ਸਾਡੇ ਹਰੇਕ ਵੀਡੀਓ ਤੋਂ ਥੱਲੇ ਤੁਸੀਂ ਦੱਸ ਦੇਣਾ ਜਦੋਂ ਵੀ ਮੈਂ ਕੈਨੇਡਾ ਤੋਂ ਆ, ਮੈਂ ਅਮਰੀਕਾ ਤੋਂ ਆ, ਮੈਂ ਤਾਮਿਲਨਾਡੂ ਚੋਂ ਆ, ਮੈਂ ਰਾਜਸਥਾਨ ਤੋਂ, ਬਹੁਤ ਵਧੀਆ ਲੱਗਦਾ ਵੀ ਸਾਡੇ ਫੋਲੋਅਰ ਬੜੀ ਦੂਰ ਤੱਕ, ਸਾਡੇ ਫੈਮਿਲੀ ਸਾਡੀ ਬੜੀ ਦੂਰ ਤੱਕ ਵਾਈਡ ਹੋ ਰਹੀ ਹੈ। ਇਸ ਕਰਕੇ ਮੈਂ ਚਾਹੁੰਦਾ ਵੀ ਜਲਦੀ ਜਲਦੀ ਆਪਾਂ ਹੁਣ ਪਹਿਲਾਂ 50,000 ਵਾਲਾ ਟਾਰਗੇਟ ਪੂਰਾ ਕਰ ਲਈਏ, ਫਿਰ 1 ਲੱਖ ਵਾਲੇ ਪਾਸੇ ਤੁਰਾਂਗੇ ਜੀ। ਤੇ ਸੋ ਹੁਣ ਤੁਸੀਂ ਕਰ ਦਿਓ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਕਰ ਦਿਓ।
ਬਾਈ ਤੁਹਾਡਾ ਵੀ ਮੈਂ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਇੱਕ ਮੇਰੇ ਨਿੱਕੇ ਜਿਹੇ ਕਾਲ ਤੇ ਸੱਦੇ ਤੇ ਆਏ ਹੋ।
ਨਹੀਂ ਭਾਜੀ, ਤੁਹਾਡੇ ਨਿੱਕਾ ਜਿਹਾ ਸੱਦਾ ਨਹੀਂ, ਤੇਰੇ ਬਹੁਤ ਵੱਡਾ ਸੱਦਾ ਸੀਗਾ।
ਹਾਂਜੀ, ਤੁਹਾਡੇ ਇੱਕ ਕਹਿਣ ਤੇ ਮੇਰੀ ਪਹਿਲੀ ਵਾਰ ਆਏ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਪਟਿਆਲਾ ਆਉਣ ਤੇ।
ਨਹੀਂ ਬਾਈ ਨਹੀਂ, ਤੁਸੀਂ ਤਾਂ ਭਰਾਵਾ ਮੈਂ ਕਲੀਅਰ ਗੱਲ ਕਰਾਂ, ਮੇਰੇ ਪੰਜਾਬੀ ਚਾਹੇ ਮੈਨੂੰ ਕੈਨੇਡਾ ਸੱਦ ਲਿਓ, ਵੀਜ਼ਾ ਤੇ ਟਿਕਟ ਤੁਹਾਡੀ, ਅਸੀਂ ਹਾਜ਼ਰ ਹਾਂ ਜੀ। ਸਿੱਧੀ ਕਲੀਅਰ, ਪੰਜਾਬੀਆਂ ਲਈ ਤਾਂ ਸਾਡੀ ਜਾਨ ਵੀ ਹਾਜ਼ਰ ਆ, ਬਸ ਹੋਵੇ ਸਰ ਪੰਜਾਬੀ ਭਰਾ ਸਾਡਾ।
ਹਾਂਜੀ,
ਤੇ ਸੋ ਹੁਣ ਤੁਸੀਂ ਕਰਨਾ ਕਿ ਵੀਡੀਓ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ। ਤੇ ਬਈ ਅੱਜ ਵੀਡੀਓ ਪੂਰੀ ਹੋ ਚੁੱਕੀ ਸੀ ਤੇ ਵੀਡੀਓ ਤੋਂ ਪਤਾ ਲੱਗਾ ਵੀ ਬਾਈ ਦਾ ਨਾਂ ਅਸੀਂ ਐਡਰੈਸ ਲਿਆ ਤੇ ਨਾ ਹੀ ਅਸੀਂ ਬਾਈ ਦੇ ਕੋਲੋਂ ਪੁੱਛਿਆ ਵੀ ਟਾਈਮਿੰਗ ਕੀ ਹੈ ਕੀ ਨਹੀਂ। ਅੱਛਾ, ਸਭ ਤੋਂ ਪਹਿਲਾਂ ਮੋਬਾਈਲ ਨੰਬਰ ਆਹ ਨੋਟ ਕਰ ਲਓ ਜੀ, ਤੇ ਉਸ ਤੋਂ ਬਾਅਦ ਹੁਣ ਬਾਈ ਐਡਰੈਸ ਦੱਸ ਦਿਓ
ਮੇਰਾ ਐਡਰੈਸ ਹੈ ਪਟਿਆਲੇ 22 ਨੰਬਰ ਫਾਟਕ ਜੀ, DAV school ਦੇ ਆਪੋਜ਼ਿਟ ਜੀ, ਦੇ ਆਪੋਜ਼ਿਟ ਜੀ, DAV school ਦੇ ਆਪੋਜ਼ਿਟ ਜੀ।
ਜੀ। DAV school, ਉਹ ਸਾਹਮਣੇ DAV school ਆ ਗਿਆ, ਉਹਦੇ ਆਪੋਜ਼ਿਟ ਹੈ।
ਹਾਂਜੀ, ਟਾਈਮਿੰਗ ਮੇਰੀ 2 ਤੋਂ 6 ਹੈ ਜੀ।
ਟਾਈਮਿੰਗ ਕੀ ਹੈ ਭਾਜੀ? 2 ਤੋਂ 6।
6 ਜੀ। ਹਾਂਜੀ
ਆਹ ਥੱਲੇ ਲਿਖਿਆ DAV school ਦੇ ਸਾਹਮਣੇ 12 22 ਨੰਬਰ ਫਾਟਕ ਆ।
ਹਾਂਜੀ, 6 ਵਜੇ ਤੱਕ ਹੈ।
2 ਵਜੇ ਤੋਂ ਲੈ ਕੇ 6 ਵਜੇ ਤੱਕ। ਛੁੱਟੀ ਕਿਹੜੀ ਦੇਣਾ ਭਾਜੀ?
ਛੁੱਟੀ ਕੋਈ ਦਿਨ ਨਹੀਂ ਹੈਗੀ ਜੀ, ਕੋਈ ਦਿਨ ਨਹੀਂ, ਜਦੋਂ ਮਰਜ਼ੀ।
ਛੁੱਟੀ ਕੋਈ ਨਹੀਂ, ਤੇ ਜਦੋਂ ਮਰਜ਼ੀ ਆ ਕੇ ਤੁਹਾਡੇ ਕੋਲ ਆਰਡਰ ਬੁੱਕ ਕਰਾ ਲਈਏ।
ਹਾਂਜੀ ਹਾਂਜੀ, ਹਰ ਵੀ ਜਿਵੇਂ ਕੋਈ ਅਸੀਂ ਆਰਡਰ ਹੈ ਪਹਿਲਾਂ ਫੋਨ 'ਤੇ ਤਿਆਰ ਕਰ ਦਿੰਦੇ ਜੀ, ਕਿਸੇ ਨੂੰ ਕਰਾਉਣਾ ਹੋਵੇ ਜੀ ਉੱਥੇ ਘਰ ਆ ਕੇ ਲੈ ਸਕਦੇ ਨੇ ਜੀ।
ਵਾਹ ਜੀ ਵਾਹ। ਤੇ ਕਿਸੇ ਨੇ ਸੰਗਰੂਰ ਤੋਂ ਲੈਣੇ ਹੋਵੇ, ਘਰ ਦਾ ਐਡਰੈਸ ਵੀ ਨਾਲ ਹੀ ਬੋਲ ਦਿਓ ਭਾਜੀ।
ਮੇਰਾ ਪਿੰਡ ਈਲਵਾਲੀ, ਜ਼ਿਲ੍ਹਾ ਸੰਗਰੂਰ ਹੈ ਜੀ।
ਈਲਵਾਲ ਪਿੰਡ, ਜ਼ਿਲ੍ਹਾ ਸੰਗਰੂਰ, ਤੇ ਉੱਥੇ ਜਦੋਂ ਮਰਜ਼ੀ ਲੈ ਲਓ ਪਿੰਨੀਆਂ ਕੋਈ।
ਹਾਂਜੀ, ਜ਼ਿਲ੍ਹਾ ਸੰਗਰੂਰ ਜੀ, ਜਦੋਂ ਮਰਜ਼ੀ ਜੀ। ਹਾਂਜੀ,
ਕਿਆ ਬਾਤ ਹੈ ਭਾਜੀ, thank you so much ਜੀ। ਤੇ ਜਿਨ੍ਹਾਂ ਜਿਨ੍ਹਾਂ ਨੇ ਪਿੰਨੀਆਂ ਖਾਣੀਆਂ ਨੇ, barfi ਖਾਣੀ, ਗਜਰੇਲਾ ਖਾਣਾ, ਉਹ ਪਹੁੰਚੋ ਬਾਈ ਉਹਨਾਂ ਕੋਲ ਪਟਿਆਲੇ। ਤੇ ਜਿਨ੍ਹਾਂ ਨੇ ਹੋਰ ਜਗ੍ਹਾ ਲੈਣੀ ਆ ਜੀ।
ਮੋਬਾਈਲ ਨੰਬਰ ਮੇਰਾ ਹੈਗਾ 98 ਜੀ 14789802।
ਤੇ ਦੂਜੀ ਗੱਲ ਇਹ ਆ ਵੀ ਜਿਨ੍ਹਾਂ ਨੇ barfi ਬਣਦੀ ਦੇਖਣੀ ਆ, ਗਜਰੇਲਾ ਬਣਦਾ ਦੇਖਣਾ, ਉਹ ਪਹੁੰਚਣ ਬਾਈ ਦੇ ਪਿੰਡ ਈਲਵਾਲ। ਸਵੇਰੇ 4 ਵਜੇ ਭੱਠੀ ਚੱਲ ਜਾਂਦੀ ਆ ਤੇ ਦੁਪਹਿਰ ਤੱਕ ਫਿਰ ਭੱਠੀ ਚੱਲਦੀ ਰਹਿੰਦੀ ਆ।
ਹਾਂਜੀ ਹਾਂਜੀ, ਤਕਰੀਬਨ ਮੈਂ ਪਿੰਡੋਂ 1 ਵਜੇ ਤੱਕ ਭੱਠੀ ਚੱਲ, ਉਸ ਤੋਂ ਬਾਅਦ ਇੱਧਰ ਆਉਣ ਵਾਸਤੇ ਫਿਰ ਤਿਆਰੀ ਕਰਦੇ ਹਾਂ ਜੀ।
ਕਿਆ ਬਾਤ ਹੈ। ਤੇ ਉੱਥੇ ਬੇਬੇ ਤੇ ਬਾਈ ਹੁਣਾਂ ਦੀ ਵਾਈਫ ਭੈਣ ਜੀ ਸਾਡੇ ਬਣਾਉਂਦੇ ਨੇ, ਪਿੰਨੀਆਂ ਤੇ barfi ਬਰਫੀ ਸਾਰਾ ਕੁਝ। ਤੇ ਸੋ ਹੁਣ ਬਸ ਕਰਨ ਵੇਟ ਕਾਹਦੀ ਆ, ਪਹੁੰਚੋ ਦਵਾ ਦਾ ਬਾਈ ਹੁਣਾਂ ਕੋਲ ਤੇ ਟੇਸਟ ਜ਼ਰੂਰ ਕਰੀਏ barfi. So thank you so much.
ਠੀਕ ਹੈ ਜੀ, ਧੰਨਵਾਦ।